ਹਾਂ ਸੋਨੀਆ, ਮੈਨੂੰ ਪਤਾ ਹੈ ਕਿ ਮੈਂ ਤੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਆਵਾਂਗੀ, ਪਰ ਤੁਸੀਂ ਮੇਰੀ ਹਾਲਤ ਸਮਝਣ ਦੀ ਕੋਸ਼ਿਸ਼ ਕਰੋ। ਪਾਪਾ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਮੰਨਣਗੇ ਅਤੇ ਮੰਮੀ ਤਾਂ ਮੈਨੂੰ ਮਾਰ ਦੇਵੇਗੀ। ਤੁਹਾਨੂੰ ਨਹੀਂ ਪਤਾ ਸਾਡੇ ਘਰ ਦਾ ਮਾਹੌਲ, ਸਾਡੇ ਇੱਥੇ ਬਹੁਤ ਸਖਤੀ ਹੈ। ਕੁੜੀਆਂ ਨੂੰ ਘਰ ਤੋਂ ਬਾਹਰ ਜਾਣ ਦੀ ਬਿਲਕੁਲ ਵੀ ਇਜਾਜ਼ਤ ਨਹੀਂ ਹੈ। ਇਹ ਤਾਂ ਮੈਂ ਹਾਂ ਜੋ ਪਾਪਾ ਦੇ ਕਾਰਨ ਤੁਹਾਡੇ ਵੱਲ ਆ ਜਾਂਦੀ ਹਾਂ ਅਤੇ ਮੈਨੂੰ ਨਹੀਂ ਲੱਗਦਾ ਕਿ ਅੱਜ ਮੈਨੂੰ ਇਜਾਜ਼ਤ ਮਿਲੇਗੀ, ਕਿਉਂਕਿ ਦੋ ਦਿਨ ਪਹਿਲਾਂ ਹੀ ਤਾਂ ਮੈਂ ਤੁਹਾਡੇ ਘਰ ਦੇ ਵਿੱਚ ਆਈ ਸੀ। ਮੈਂ ਉਸ ਨੂੰ ਸਮਝਾਉਂਦੇ ਹੋਏ ਕਿਹਾ, ਜਦੋਂ ਕਿ ਉਹ ਜਿੱਦ ਤੇ ਅੜੀ ਹੋਈ ਸੀ। ਕਹਿਣ ਲੱਗੀ, ਜੇਕਰ ਤੁਸੀਂ ਨਹੀਂ ਆਉਣਾ ਫਿਰ ਮੇਰੇ ਨਾਲ ਗੱਲ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ ਹੈ। ਇਹ ਕਹਿ ਕੇ ਉਸਨੇ ਫੋਨ ਰੱਖ ਦਿੱਤਾ ਅਤੇ ਮੇਰੀ ਜਾਨ ਹਲਕ ਦੇ ਵਿੱਚ ਆ ਗਈ ਸੀ। ਉਹੀ ਤਾਂ ਮੇਰੀ ਇੱਕੋ ਇੱਕ ਦੋਸਤ ਸੀ, ਉਸ ਤੋਂ ਇਲਾਵਾ ਮੈਂ ਹੋਰ ਕਿਸੇ ਨੂੰ ਅੱਜ ਤੱਕ ਆਪਣੇ ਨੇੜੇ ਨਹੀਂ ਆਉਣ ਦਿੱਤਾ ਸੀ। ਕਾਫੀ ਸਮਾਂ ਸੋਚਣ ਤੋਂ ਬਾਅਦ ਮੈਂ ਹੇਠਾਂ ਆਈ ਅਤੇ ਮੰਮੀ ਦੇ ਬਾਰੇ ਪੁੱਛ ਕੇ ਕਿਚਨ ਦੇ ਵਿੱਚ ਚਲੀ ਗਈ। ਮੰਮੀ ਤਾਈ ਜੀ ਦੇ ਨਾਲ ਮਿਲ ਕੇ ਦੁਪਹਿਰ ਦੇ ਖਾਣੇ ਦੀ ਤਿਆਰੀ ਕਰ ਰਹੀ ਸੀ। ਇੱਕ ਪਲ ਦੇ ਲਈ ਮੈਨੂੰ ਡਰ ਜਿਹਾ ਲੱਗਿਆ ਕਿ ਜੇਕਰ ਮੰਮੀ ਨੇ ਨੌਕਰਾਂ ਦੇ ਸਾਹਮਣੇ ਹੀ ਮੈਨੂੰ ਝਿੜਕ ਦਿੱਤਾ ਤਾਂ ਮੇਰੀ ਕਿੰਨੀ ਬੇਇੱਜ਼ਤੀ ਹੋਵੇਗੀ, ਪਰ ਦੋਸਤੀ ਦੇ ਲਈ ਮੈਨੂੰ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਸੀ। ਮੈਂ ਪਿੱਛੋਂ ਦੀ ਜਾ ਕੇ ਮੰਮੀ ਨੂੰ ਜੱਫੀ ਪਾ ਲਈ। ਮੈਨੂੰ ਪਤਾ ਸੀ ਕਿ ਉਹ ਗੁੱਸੇ ਦੇ ਨਾਲ ਗੱਲ ਕਰਨ ਦੇ ਨਾਲ ਰਾਜ਼ੀ ਨਹੀਂ ਹੋਵੇਗੀ। ਜੇਕਰ ਮੈਂ ਥੋੜ੍ਹਾ ਜਿਹਾ ਲਾਡ ਪਿਆਰ ਕਰਾਂਗੀ ਤਾਂ ਸ਼ਾਇਦ ਉਹ ਮੰਨ ਜਾਵੇ। ਅਤੇ ਮੇਰੇ ਅਜਿਹਾ ਕਰਨ ਤੇ ਉੱਥੇ ਸਾਰੇ ਮੌਜੂਦ ਨੌਕਰ ਅਤੇ ਮੇਰੀ ਤਾਈ ਜੀ ਹੱਸਣ ਲੱਗੇ ਸਨ, ਕਿਉਂਕਿ ਸਾਰਿਆਂ ਨੂੰ ਪਤਾ ਸੀ ਕਿ ਜਦੋਂ ਵੀ ਮੈਂ ਉਹਨਾਂ ਤੋਂ ਕੁਝ ਮੰਗਣਾ ਹੁੰਦਾ ਸੀ ਤਾਂ ਮੈਂ ਇਸ ਤਰ੍ਹਾਂ ਹੀ ਲਾਡ ਦਿਖਾਉਂਦੀ ਸੀ। ਮੰਮੀ ਨੇ ਜਲਦੀ ਨਾਲ ਮੇਰੇ ਹੱਥ ਤੇ ਹੱਥ ਮਾਰਦੇ ਹੋਏ ਕਿਹਾ, ਮੇਰੇ ਨਾਲ ਕੋਈ ਚਲਾਕੀ ਨਹੀਂ ਚੱਲੇਗੀ। ਮੈਂ ਦੱਸ ਰਹੀ ਹਾਂ, ਮੈਂ ਕਿਸੇ ਵੀ ਚੀਜ਼ ਦੇ ਲਈ ਤੁਹਾਡੇ ਪਾਪਾ ਦੇ ਕੋਲ ਨਹੀਂ ਜਾਵਾਂਗੀ। ਵੈਸੇ ਵੀ ਤੁਸੀਂ ਮੈਨੂੰ ਪਹਿਲਾਂ ਹੀ ਬਹੁਤ ਸ਼ਰਮਿੰਦਾ ਕਰਵਾ ਦਿੱਤਾ ਹੈ। ਮੈਂ ਮੰਮੀ ਦੀ ਗੱਲ ਤੇ ਪਿਆਰ ਕਰਦੇ ਹੋਏ ਬੋਲੀ, ਪਲੀਜ਼ ਮੰਮੀ, ਪਲੀਜ਼ ਆਖਰੀ ਵਾਰ ਮੰਨ ਜਾਓ, ਮੈਨੂੰ ਜਾਣ ਦਿਓ। ਅਤੇ ਉਹ ਫੌਰਨ ਹੀ ਸਮਝ ਗਈ ਸੀ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ। ਉਹ ਜਲਦੀ ਨਾਲ ਗੁੱਸੇ ਦੇ ਵਿੱਚ ਲਾਲ ਪੀਲੀ ਹੋ ਗਈ ਅਤੇ ਅੱਖਾਂ ਕੱਢਦੀ ਹੋਈ ਬੋਲੀ, ਬਿਲਕੁਲ ਚੁੱਪ ਹੋ ਜਾਓ, ਮੈਂ ਤੁਹਾਨੂੰ ਕਿਤੇ ਵੀ ਜਾਣ ਦੀ ਇਜਾਜ਼ਤ ਨਹੀਂ ਦਿਆਂਗੀ। ਦੋ ਦਿਨ ਪਹਿਲਾਂ ਹੀ ਤੁਸੀਂ ਬਾਹਰ ਗਏ ਸੀ, ਤੁਹਾਨੂੰ ਪਤਾ ਹੈ ਨਾ ਕਿ ਤੁਹਾਡੇ ਪਾਪਾ ਨੂੰ ਤੁਹਾਡਾ ਬਾਹਰ ਜਾਣਾ ਬਿਲਕੁਲ ਵੀ ਪਸੰਦ ਨਹੀਂ ਹੈ ਅਤੇ ਨਾ ਹੀ ਸ਼ਾਹਜਹਾਂ ਅਤੇ ਨਾ ਹੀ ਤਾਇਆ ਜੀ ਨੂੰ। ਫਿਰ ਤੁਸੀਂ ਕਿਉਂ ਇਸ ਤਰ੍ਹਾਂ ਦੀਆਂ ਬੱਚਿਆਂ ਵਾਲੀਆਂ ਹਰਕਤਾਂ ਕਰਦੇ ਹੋ ਜਿਸ ਦੇ ਨਾਲ ਸਾਰੇ ਤੁਹਾਡੇ ਤੇ ਗੁੱਸਾ ਕਰਨ? ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਸਨ। ਉਹ ਬਿਨਾਂ ਕੋਈ ਸੋਚੇ ਸਮਝੇ ਮੈਨੂੰ ਨੌਕਰਾਂ ਦੇ ਸਾਹਮਣੇ ਹੀ ਝਿੜਕ ਰਹੀ ਸੀ, ਜਦੋਂ ਕਿ ਤਾਈ ਜੀ ਤੁਰੰਤ ਹੀ ਮੇਰੇ ਕੋਲ ਆਈ। ਮੇਰੀ ਮੰਮੀ ਦੇ ਵੱਲ ਦੇਖਦੇ ਹੋਏ ਬੋਲੀ, ਇਸ ਤਰ੍ਹਾਂ ਬੱਚਿਆਂ ਨੂੰ ਝਿੜਕਿਆ ਨਹੀਂ ਕਰਦੇ। ਦੇਖੋ, ਜੇਕਰ ਤੁਸੀਂ ਕਿਤੇ ਜਾਣਾ ਹੈ ਤਾਂ ਆਪਣੇ ਪਾਪਾ ਤੋਂ ਇਜਾਜ਼ਤ ਲਓ, ਤੁਹਾਡੀ ਮਾਂ ਕੁਝ ਨਹੀਂ ਕਰ ਸਕਦੀ। ਤੁਹਾਨੂੰ ਪਤਾ ਹੈ ਨਾ ਕਿ ਹਵੇਲੀ ਦੀਆਂ ਔਰਤਾਂ ਨੂੰ ਇੰਨੀ ਇਜਾਜ਼ਤ ਨਹੀਂ ਹੁੰਦੀ ਕਿ ਉਹ ਆਪਣੇ ਮਰਦਾਂ ਦੇ ਸਾਹਮਣੇ ਖੜੀਆਂ ਹੋ ਜਾਣ। ਮੇਰਾ ਸਿਰ ਝੁਕ ਚੁੱਕਿਆ ਸੀ। ਮੇਰੀ ਤਾਈ ਦੀ ਗੱਲ ਬਿਲਕੁਲ ਸਹੀ ਸੀ। ਉਹ ਫਿਰ ਤੋਂ ਆਪਣੇ ਕੰਮ ਦੇ ਵਿੱਚ ਲੱਗ ਗਈ, ਪਰ ਮੈਨੂੰ ਡਰ ਲੱਗ ਰਿਹਾ ਸੀ, ਪਤਾ ਨਹੀਂ ਪਾਪਾ ਮੈਨੂੰ ਇਜਾਜ਼ਤ ਦੇਣਗੇ ਜਾਂ ਨਹੀਂ, ਕਿਉਂਕਿ ਦੋ ਦਿਨ ਪਹਿਲਾਂ ਹੀ ਤਾਂ ਮੈਂ ਨਾਨੀ ਦੇ ਘਰ ਗਈ ਸੀ।
ਮੈਂ ਫਿਰ ਤੋਂ ਮੰਮੀ ਨੂੰ ਜੱਫੀ ਪਾਈ ਅਤੇ ਉਹਨਾਂ ਨੂੰ ਮਨਾਉਂਦੀ ਹੋਈ ਬੋਲੀ, ਪਲੀਜ਼ ਮੰਮੀ, ਤੁਸੀਂ ਪਾਪਾ ਨਾਲ ਜਾ ਕੇ ਗੱਲ ਕਰੋ ਨਾ। ਮੈਨੂੰ ਡਰ ਲੱਗ ਰਿਹਾ ਹੈ, ਪਤਾ ਨਹੀਂ ਉਹ ਮੰਨਣਗੇ ਜਾਂ ਨਹੀਂ। ਮੈਂ ਨਾਨੀ ਦੇ ਘਰ ਜਾਣਾ ਹੈ, ਮੈਂ ਕਿਤੇ ਹੋਰ ਨਹੀਂ ਜਾਣਾ ਚਾਹੁੰਦੀ। ਜਦੋਂ ਕਿ ਮੰਮੀ ਕੁਝ ਸਮੇਂ ਦੇ ਲਈ ਚੁੱਪ ਰਹੀ ਅਤੇ ਫਿਰ ਪਿਆਰ ਦੇ ਨਾਲ ਮੇਰੇ ਵੱਲ ਦੇਖਦੀ ਹੋਈ ਬੋਲੀ, ਮੈਨੂੰ ਪਤਾ ਹੈ ਕਿ ਤੁਸੀਂ ਸੋਨੀਆ ਦੇ ਕੋਲ ਜਾਣਾ ਹੈ। ਤੁਹਾਡਾ ਉੱਥੇ ਜਾਣ ਦਾ ਕੋਈ ਗਲਤ ਇਰਾਦਾ ਨਹੀਂ ਹੈ, ਪਰ ਤੁਸੀਂ ਜਾਣਦੇ ਹੋ ਕਿ ਹਵੇਲੀ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗਾ ਨਹੀਂ ਸਮਝਿਆ ਜਾਂਦਾ। ਜੇਕਰ ਤੁਸੀਂ ਜਾਣਾ ਹੈ ਤਾਂ ਆਪਣੇ ਪਾਪਾ ਤੋਂ ਇਜਾਜ਼ਤ ਲੈ ਲਓ, ਮੈਂ ਤੁਹਾਨੂੰ ਮਨ੍ਹਾ ਨਹੀਂ ਕਰ ਰਹੀ। ਕੁਝ ਪਲ ਦੇ ਲਈ ਮੈਂ ਸੋਚਾਂ ਦੇ ਵਿੱਚ ਪੈ ਗਈ ਸੀ ਕਿ ਮੈਨੂੰ ਪਾਪਾ ਦੇ ਕੋਲ ਜਾਣਾ ਚਾਹੀਦਾ ਹੈ ਜਾਂ ਨਹੀਂ। ਫਿਰ ਕੁਝ ਸੋਚ ਕੇ ਮੈਂ ਕਮਰੇ ਦੇ ਵਿੱਚ ਚਲੀ ਗਈ ਸੀ। ਮੰਮੀ ਦੇ ਵੱਲੋਂ ਤਾਂ ਸਾਫ਼ ਇਨਕਾਰ ਸੀ। ਉਹ ਮੇਰੀ ਕੋਈ ਵੀ ਮਦਦ ਕਰਨ ਦੇ ਲਈ ਤਿਆਰ ਨਹੀਂ ਸੀ ਅਤੇ ਦੂਜੇ ਪਾਸੇ ਮੇਰਾ ਪਾਪਾ ਦੇ ਕੋਲ ਜਾਣ ਦਾ ਮਨ ਨਹੀਂ ਕਰ ਰਿਹਾ ਸੀ। ਪਰ ਮੈਨੂੰ ਇਹ ਵੀ ਪਤਾ ਸੀ ਕਿ ਜੇਕਰ ਮੈਂ ਪਾਪਾ ਤੋਂ ਇਜਾਜ਼ਤ ਲਵਾਂਗੀ ਤਾਂ ਉਹ ਮੈਨੂੰ ਝਿੜਕਣਗੇ ਨਹੀਂ। ਮੈਂ ਆਪਣੇ ਅੰਦਰ ਹਿੰਮਤ ਇਕੱਠੀ ਕੀਤੀ ਅਤੇ ਉਹਨਾਂ ਦੇ ਕਮਰੇ ਦੇ ਵੱਲ ਕਦਮ ਵਧਾ ਦਿੱਤੇ। ਸੋਨੀਆ ਨੇ ਇਸ ਵਾਰ ਮੈਨੂੰ ਬੁਰੀ ਤਰ੍ਹਾਂ ਫਸਾ ਦਿੱਤਾ ਸੀ। ਉਹ ਬਿਲਕੁਲ ਵੀ ਮੇਰੀ ਗੱਲ ਨਹੀਂ ਸੁਣ ਰਹੀ ਸੀ। ਕਮਰੇ ਦੇ ਵਿੱਚ ਆ ਕੇ ਮੈਂ ਉਸ ਨੂੰ ਕਈ ਵਾਰ ਫੋਨ ਤੇ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਬਿਲਕੁਲ ਵੀ ਰਾਜ਼ੀ ਨਹੀਂ ਹੋ ਰਹੀ ਸੀ। ਮੈਂ ਜਦੋਂ ਹਵੇਲੀ ਦੇ ਲੌਂਜ ਦੇ ਵਿੱਚ ਆਈ ਤਾਂ ਸਾਹਮਣੇ ਹੀ ਪਾਪਾ ਤਾਊ ਜੀ ਦੇ ਨਾਲ ਬੈਠੇ ਪਿੰਡ ਦੇ ਕਿਸੇ ਮਹੱਤਵਪੂਰਨ ਮੁੱਦੇ ਤੇ ਗੱਲ ਕਰ ਰਹੇ ਸਨ। ਮੈਨੂੰ ਉੱਥੇ ਰੁਕਣਾ ਸਹੀ ਨਹੀਂ ਲੱਗਿਆ, ਪਰ ਪਾਪਾ ਮੈਨੂੰ ਦੇਖ ਚੁੱਕੇ ਸਨ। ਉਹਨਾਂ ਨੇ ਤੁਰੰਤ ਹੀ ਤਾਊ ਜੀ ਨੂੰ ਚੁੱਪ ਕਰਾਇਆ ਅਤੇ ਇਸ਼ਾਰੇ ਦੇ ਨਾਲ ਮੈਨੂੰ ਆਪਣੇ ਕੋਲ ਬੁਲਾਇਆ। ਮੈਨੂੰ ਇੱਕ ਅਜੀਬ ਜਿਹੀ ਝਿਜਕ ਹੋ ਰਹੀ ਸੀ, ਕਿਉਂਕਿ ਤਾਊ ਜੀ ਨੂੰ ਬੇਟੀਆਂ ਬਿਲਕੁਲ ਵੀ ਪਸੰਦ ਨਹੀਂ ਸਨ। ਜਦੋਂ ਵੀ ਪਾਪਾ ਮੇਰੀ ਕਿਸੇ ਗੱਲ ਨੂੰ ਅਹਿਮੀਅਤ ਦਿੰਦੇ ਸਨ ਤਾਂ ਉਹਨਾਂ ਦਾ ਚਿਹਰਾ ਲਾਲ ਹੋ ਜਾਂਦਾ ਸੀ ਅਤੇ ਮੱਥੇ ਤੇ ਵੱਟ ਪੈ ਜਾਂਦੇ ਸਨ। ਮੈਨੂੰ ਹੁਣ ਵੀ ਘਬਰਾਹਟ ਹੋ ਰਹੀ ਸੀ, ਇਸ ਕਰਕੇ ਮੈਂ ਦੂਰੋਂ ਹੀ ਪਾਪਾ ਨੂੰ ਸਿਰ ਹਿਲਾ ਕੇ ਮਨ੍ਹਾ ਕਰ ਦਿੱਤਾ ਅਤੇ ਉੱਥੋਂ ਜਾਣ ਲੱਗੀ। ਅਚਾਨਕ ਹੀ ਪਾਪਾ ਆਪਣੀ ਥਾਂ ਤੇ ਖੜ੍ਹੇ ਹੋ ਗਏ ਅਤੇ ਚੱਲਦੇ ਹੋਏ ਮੇਰੇ ਕੋਲ ਆ ਗਏ। ਇੱਕ ਵਾਰ ਮੈਨੂੰ ਫਿਰ ਤੋਂ ਘਬਰਾਹਟ ਮਹਿਸੂਸ ਹੋਣ ਲੱਗੀ, ਪਰ ਜਿਵੇਂ ਹੀ ਪਾਪਾ ਨੇ ਆਪਣਾ ਹੱਥ ਮੇਰੇ ਸਿਰ ਤੇ ਰੱਖਿਆ ਤਾਂ ਮੇਰੀ ਸਾਰੀ ਚਿੰਤਾ ਗਾਇਬ ਹੋ ਗਈ ਸੀ। ਮੈਂ ਵੀ ਪਾਪਾ ਨੂੰ ਪਿਆਰ ਦੇ ਨਾਲ ਗਲ ਲਗਾ ਲਿਆ ਤੇ ਕਿਹਾ ਕਿ ਮੈਂ ਨਾਨੀ ਦੇ ਘਰ ਜਾਣਾ ਹੈ ਅਤੇ ਮੰਮੀ ਕਹਿ ਰਹੀ ਹੈ ਕਿ ਮੈਂ ਤੁਹਾਡੇ ਤੋਂ ਇਜਾਜ਼ਤ ਲੈ ਲਵਾਂ, ਜੇਕਰ ਤੁਸੀਂ ਕਹੋ ਤਾਂ ਮੈਂ ਡਰਾਈਵਰ ਦੇ ਨਾਲ ਚਲੀ ਜਾਵਾਂ। ਉਹਨਾਂ ਨੇ ਮੇਰੇ ਮੱਥੇ ਨੂੰ ਪਿਆਰ ਦੇ ਨਾਲ ਚੁੰਮਿਆ ਅਤੇ ਕਿਹਾ, ਗੁੜੀਆ, ਤੁਸੀਂ ਦੋ ਦਿਨ ਪਹਿਲਾਂ ਹੀ ਤਾਂ ਉੱਥੇ ਗਏ ਸੀ। ਤੁਸੀਂ ਜਾਣਦੇ ਹੋ ਨਾ ਕਿ ਸ਼ਾਹਜਹਾਂ ਅਤੇ ਬਾਕੀ ਸਾਰਿਆਂ ਨੂੰ ਤੁਹਾਡਾ ਘਰ ਤੋਂ ਬਾਹਰ ਜਾਣਾ ਪਸੰਦ ਨਹੀਂ ਹੈ। ਬਾਹਰ ਬਹੁਤ ਸਾਰੇ ਲੋਕ ਹੁੰਦੇ ਹਨ ਅਤੇ ਤੁਹਾਡੇ ਮਾਮਾ ਦੇ ਬੇਟੇ ਬਹੁਤ ਹੀ ਅਵਾਰਾ ਕਿਸਮ ਦੇ ਹਨ। ਹਰ ਸਮੇਂ ਆਪਣੇ ਅਵਾਰਾ ਦੋਸਤਾਂ ਨੂੰ ਆਪਣੇ ਘਰ ਦੇ ਵਿੱਚ ਵਾੜ ਕੇ ਰੱਖਦੇ ਹਨ, ਜੋ ਸਾਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਉਹਨਾਂ ਦੀ ਆਵਾਜ਼ ਦੇ ਵਿੱਚ ਇੰਨੀ ਨਰਮੀ ਸੀ ਕਿ ਮੇਰਾ ਸਿਰ ਝੁਕ ਗਿਆ ਸੀ। ਮੈਂ ਉਹਨਾਂ ਨੂੰ ਕਿਹਾ ਕਿ ਪਾਪਾ, ਅਜਿਹੀ ਗੱਲ ਨਹੀਂ ਹੈ, ਮੈਨੂੰ ਸਭ ਪਤਾ ਹੈ, ਪਰ ਮੇਰਾ ਸੋਨੀਆ ਨੂੰ ਮਿਲਣ ਦਾ ਬਹੁਤ ਮਨ ਕਰ ਰਿਹਾ ਹੈ। ਜੇਕਰ ਤੁਸੀਂ ਕਹਿੰਦੇ ਹੋ ਤਾਂ ਮੈਂ ਵਾਪਸ ਕਮਰੇ ਦੇ ਵਿੱਚ ਚਲੀ ਜਾਂਦੀ ਹਾਂ। ਮੇਰੇ ਅੱਖਾਂ ਦੇ ਹੰਝੂਆਂ ਨੇ ਮੇਰੇ ਪਾਪਾ ਦਾ ਦਿਲ ਪਿਘਲਾ ਦਿੱਤਾ ਸੀ। ਉਹਨਾਂ ਨੇ ਮੇਰੇ ਸਿਰ ਦਾ ਦੁਪੱਟਾ ਠੀਕ ਕੀਤਾ ਅਤੇ ਨੌਕਰਾਣੀ ਤੋਂ ਇੱਕ ਚਾਦਰ ਮੰਗਵਾਈ ਅਤੇ ਮੈਨੂੰ ਚਾਦਰ ਦੇ ਵਿੱਚ ਲਪੇਟ ਦਿੱਤਾ ਅਤੇ ਫਿਰ ਮੈਨੂੰ ਡਰਾਈਵਰ ਦੇ ਕੋਲ ਭੇਜ ਦਿੱਤਾ ਅਤੇ ਮੈਨੂੰ ਕੁਝ ਹਦਾਇਤਾਂ ਦੇ ਕੇ ਜਾਣ ਦੀ ਆਗਿਆ ਦੇ ਦਿੱਤੀ। ਮੈਂ ਬਹੁਤ ਖੁਸ਼ ਹੋ ਗਈ ਸੀ। ਮੇਰੇ ਪਾਪਾ ਇਸ ਤਰ੍ਹਾਂ ਦੇ ਹੀ ਸਨ। ਮੇਰੀ ਥੋੜ੍ਹੀ ਜਿਹੀ ਪਰੇਸ਼ਾਨੀ ਤੇ ਹੀ ਉਹ ਸਾਰਿਆਂ ਨੂੰ ਛੱਡ ਕੇ ਮੇਰੇ ਨਾਲ ਖੜ੍ਹੇ ਹੋ ਜਾਂਦੇ ਸਨ। ਮੈਂ ਹਵੇਲੀ ਦੀ ਇੱਕੋ ਇੱਕ ਬੇਟੀ ਸੀ। ਸਾਡੇ ਘਰ ਦੇ ਵਿੱਚ ਬੇਟੀਆਂ ਪੈਦਾ ਨਹੀਂ ਹੁੰਦੀਆਂ ਸਨ, ਪਰ ਮੇਰੀ ਮਾਂ ਸ਼ਾਇਦ ਇੱਕ ਧਾਰਮਿਕ ਔਰਤ ਸੀ, ਇਸ ਕਰਕੇ ਪਰਮਾਤਮਾ ਨੇ ਉਸ ਨੂੰ ਇੱਕ ਬੇਟੀ ਦਾ ਤੋਹਫ਼ਾ ਦਿੱਤਾ ਸੀ। ਮੇਰੇ ਦੋ ਵੱਡੇ ਭਰਾ ਸਨ ਜੋ ਮੈਨੂੰ ਓਨਾ ਹੀ ਪਿਆਰ ਕਰਦੇ ਸਨ ਜਿੰਨਾ ਮੈਨੂੰ ਪਾਪਾ ਕਰਦੇ ਸਨ, ਪਰ ਜੋ ਥਾਂ ਮੇਰੇ ਦਿਲ ਦੇ ਵਿੱਚ ਮੇਰੇ ਪਾਪਾ ਦੀ ਸੀ, ਉਹ ਕਿਸੇ ਹੋਰ ਦੇ ਲਈ ਨਹੀਂ ਬਣ ਸਕੀ। ਸਾਡੀ ਹਵੇਲੀ ਦੇ ਵਿੱਚ ਮੇਰੇ ਤਾਇਆ ਜੀ, ਮੇਰੇ ਚਾਚਾ ਵੀ ਸਾਡੇ ਨਾਲ ਹੀ ਰਹਿੰਦੇ ਸਨ। ਦਾਦਾ ਦਾਦੀ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਤੇ ਹੁਣ ਪੂਰੇ ਪਰਿਵਾਰ ਦੇ ਮੁਖੀਆ ਮੇਰੇ ਤਾਇਆ ਜੀ ਸਨ ਅਤੇ ਤਾਇਆ ਜੀ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਮੇਰੇ ਸਕੂਲ ਤੋਂ ਬਾਅਦ ਮੇਰੀ ਪੜ੍ਹਾਈ ਨਹੀਂ ਹੋਵੇਗੀ, ਪਰ ਪਾਪਾ ਨੇ ਮੇਰੀ ਉੱਚੀ ਪੜ੍ਹਾਈ ਦੇ ਲਈ ਮੇਰੇ ਨਾਲ ਹੋ ਕੇ ਮੇਰਾ ਸਾਥ ਦਿੱਤਾ ਸੀ। ਮੇਰੀ ਮਾਂ ਅਤੇ ਮੇਰੇ ਭਰਾ ਵੀ ਇਸ ਦੇ ਖਿਲਾਫ ਸਨ, ਪਰ ਮੇਰੇ ਸ਼ੌਂਕ ਨੂੰ ਦੇਖਦੇ ਹੋਏ ਪਾਪਾ ਨੇ ਮੈਨੂੰ ਪੜ੍ਹਾਈ ਦੀ ਇਜਾਜ਼ਤ ਦਵਾਈ। ਬਚਪਨ ਦੇ ਵਿੱਚ ਹੀ ਮੇਰਾ ਰਿਸ਼ਤਾ ਸ਼ਾਹਜਹਾਂ ਦੇ ਨਾਲ ਪੱਕਾ ਹੋ ਗਿਆ। ਉਹ ਚਾਚਾ ਜੀ ਦਾ ਬੇਟਾ ਸੀ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ ਅਤੇ ਮੈਨੂੰ ਵੀ ਦਿਲ ਹੀ ਦਿਲ ਉਸ ਦੇ ਨਾਲ ਪਿਆਰ ਹੋ ਗਿਆ ਸੀ। ਉਹ ਬਹੁਤ ਸਮਾਰਟ ਸੀ ਅਤੇ ਸਾਡੇ ਪੂਰੇ ਪਿੰਡ ਦੇ ਵਿੱਚ ਸਾਡੀ ਹਵੇਲੀ ਤੇ ਮਰਦਾਂ ਦੀ ਚਰਚਾ ਸੀ। ਮੇਰੇ ਤਾਇਆ ਜੀ ਨੂੰ ਤਾਂ ਪੰਚਾਇਤ ਦੇ ਵਿੱਚ ਸਨਮਾਨ ਦੇ ਨਾਲ ਬਿਠਾਇਆ ਜਾਂਦਾ ਸੀ। ਰਾਤ ਨੂੰ ਜਦੋਂ ਮੈਂ ਨਾਨੀ ਦੇ ਘਰੋਂ ਵਾਪਸ ਆਈ ਤਾਂ ਹਵੇਲੀ ਦੇ ਵਿੱਚ ਕੁਝ ਅਲੱਗ ਹੀ ਮਾਹੌਲ ਸੀ। ਤਾਇਆ ਜੀ ਬਹੁਤ ਗੁੱਸੇ ਦੇ ਵਿੱਚ ਸਨ ਅਤੇ ਮੇਰੇ ਪਾਪਾ, ਮੇਰੀ ਮਾਂ ਸਿਰ ਝੁਕਾ ਕੇ ਖੜ੍ਹੇ ਸਨ। ਚਾਚਾ ਅਤੇ ਸ਼ਾਹਜਹਾਂ ਦੇ ਚਿਹਰੇ ਤੇ ਵੀ ਗੁੱਸਾ ਦਿਖ ਰਿਹਾ ਸੀ। ਮੇਰੀ ਚਾਚੀ ਅਤੇ ਤਾਈ ਵੀ ਚੁੱਪਚਾਪ ਖੜ੍ਹੀ ਸੀ। ਮੈਨੂੰ ਆਉਂਦੇ ਦੇਖ ਕੇ ਸਾਰਿਆਂ ਦੀਆਂ ਨਜ਼ਰਾਂ ਮੇਰੇ ਤੇ ਆ ਕੇ ਟਿਕ ਗਈਆਂ ਸਨ, ਕਿਉਂਕਿ ਤਾਇਆ ਜੀ ਜਿਵੇਂ ਮੈਨੂੰ ਦੇਖ ਰਹੇ ਸਨ, ਮੈਨੂੰ ਡਰ ਲੱਗ ਰਿਹਾ ਸੀ। ਜ਼ਰੂਰ ਮੇਰੇ ਨਾਨੀ ਦੇ ਘਰ ਜਾਣ ਤੇ ਸਾਰੇ ਲੋਕ ਮੇਰੇ ਨਾਲ ਨਾਰਾਜ਼ ਸਨ ਅਤੇ ਇਸ ਕਰਕੇ ਹੀ ਮੈਨੂੰ ਸਾਰੇ ਦੇਖ ਰਹੇ ਸਨ। ਜਿਵੇਂ ਹੀ ਮੈਂ ਘਰ ਦੇ ਵਿੱਚ ਦਾਖਲ ਹੋਈ, ਮੇਰੀ ਮਾਂ ਮੇਰੇ ਕੋਲ ਆਉਣ ਲੱਗੀ, ਪਰ ਪਾਪਾ ਮੇਰੇ ਅਤੇ ਉਹਨਾਂ ਦੇ ਵਿਚਕਾਰ ਆ ਕੇ ਖੜ੍ਹੇ ਹੋ ਗਏ। ਉਹਨਾਂ ਨੇ ਸਾਰਿਆਂ ਦੇ ਸਾਹਮਣੇ ਮੇਰੇ ਸਿਰ ਤੇ ਹੱਥ ਰੱਖਿਆ ਅਤੇ ਮੈਨੂੰ ਮੋਢਿਆਂ ਤੋਂ ਫੜ ਕੇ ਮੇਰੇ ਕਮਰੇ ਤੱਕ ਲੈ ਆਏ। ਮੇਰੇ ਮੱਥੇ ਨੂੰ ਪਿਆਰ ਦੇ ਨਾਲ ਚੁੰਮਿਆ ਅਤੇ ਕਿਹਾ, ਜਦੋਂ ਤੱਕ ਮੈਂ ਨਾ ਕਹਾਂ ਕਮਰੇ ਤੋਂ ਬਾਹਰ ਨਾ ਆਇਓ, ਆਰਾਮ ਨਾਲ ਸੌ ਜਾਓ, ਕੱਲ੍ਹ ਤੁਸੀਂ ਕਾਲਜ ਵੀ ਜਾਣਾ ਹੈ। ਮੈਂ ਸਿਰ ਹਿਲਾਇਆ ਅਤੇ ਸਾਰਿਆਂ ਨੂੰ ਇੱਕ ਨਜ਼ਰ ਦੇਖ ਕੇ ਕਮਰੇ ਦੇ ਵਿੱਚ ਚਲੀ ਗਈ। ਮੈਨੂੰ ਨਹੀਂ ਪਤਾ ਸੀ ਕਿ ਬਾਹਰ ਕਿਸ ਗੱਲ ਤੇ ਹੰਗਾਮਾ ਹੋ ਰਿਹਾ ਸੀ, ਪਰ ਮੈਂ ਕੁਝ ਕੁਝ ਆਈਡੀਆ ਲਗਾ ਚੁੱਕੀ ਸੀ ਕਿ ਜ਼ਰੂਰ ਇਹ ਨਾਨੀ ਦੇ ਘਰ ਜਾਣ ਦੇ ਕਾਰਨ ਹੋਇਆ ਸੀ। ਅੱਧੀ ਰਾਤ ਨੂੰ ਅਚਾਨਕ ਜਦੋਂ ਮੈਨੂੰ ਭੁੱਖ ਲੱਗੀ ਤਾਂ ਮੇਰੀ ਅੱਖ ਖੁੱਲ੍ਹ ਗਈ। ਮੈਂ ਬਚਪਨ ਤੋਂ ਹੀ ਭੁੱਖ ਦੇ ਮਾਮਲੇ ਦੇ ਵਿੱਚ ਬਹੁਤ ਕਮਜ਼ੋਰ ਸੀ। ਹੁਣ ਵੀ ਮੇਰਾ ਮਨ ਕਰ ਰਿਹਾ ਸੀ ਕਿ ਮੈਂ ਜਲਦੀ ਨਾਲ ਬਾਹਰ ਜਾ ਕੇ ਕੁਝ ਖਾ ਲਵਾਂ, ਪਰ ਪਾਪਾ ਨੇ ਕਿਹਾ ਸੀ ਕਿ ਜਦੋਂ ਤੱਕ ਉਹ ਮੈਨੂੰ ਨਾ ਕਹਿਣ ਮੈਂ ਕਮਰੇ ਤੋਂ ਬਾਹਰ ਨਾ ਆਵਾਂ। ਇਹ ਸੋਚ ਕੇ ਮੈਂ ਕਮਰੇ ਦੇ ਵਿੱਚ ਬੈਠੀ ਰਹੀ। ਕੋਈ ਅੱਧਾ ਘੰਟਾ ਹੋ ਗਿਆ ਸੀ, ਪਰ ਭੁੱਖ ਮਿਟਣ ਦਾ ਨਾਮ ਨਹੀਂ ਲੈ ਰਹੀ ਸੀ। ਮੈਂ ਸੋਚਿਆ ਸੀ ਕਿ ਕੁਝ ਸਮੇਂ ਬਾਅਦ ਖੁਦ ਹੀ ਸੌਂ ਜਾਵਾਂਗੀ, ਪਰ ਇਸ ਤਰ੍ਹਾਂ ਨਹੀਂ ਹੋਇਆ। ਭੁੱਖ ਹੋਰ ਵੀ ਵੱਧ ਗਈ ਸੀ। ਮੈਂ ਸਿਰ ਤੇ ਚੰਗੀ ਤਰ੍ਹਾਂ ਚੁੰਨੀ ਲਈ ਅਤੇ ਕਮਰੇ ਤੋਂ ਬਾਹਰ ਆ ਗਈ। ਪੂਰੀ ਹਵੇਲੀ ਹਨੇਰੇ ਦੇ ਵਿੱਚ ਡੁੱਬੀ ਹੋਈ ਸੀ। ਇੱਕ ਪਲ ਦੇ ਲਈ ਮੈਨੂੰ ਡਰ ਲੱਗਿਆ, ਕਿਉਂਕਿ ਮੈਨੂੰ ਹਮੇਸ਼ਾ ਤੋਂ ਹਨੇਰੇ ਤੋਂ ਡਰ ਲੱਗਦਾ ਸੀ। ਮੈਂ ਚਾਰੇ ਪਾਸੇ ਦੇਖਿਆ, ਸਾਰਿਆਂ ਦੇ ਕਮਰੇ ਬੰਦ ਸਨ, ਮਤਲਬ ਕਿ ਸਾਰੇ ਲੋਕ ਸੌਂ ਚੁੱਕੇ ਸਨ। ਮੈਂ ਹੌਲੀ-ਹੌਲੀ ਤੁਰਦੀ ਹੋਈ ਕਿਚਨ ਦੇ ਵਿੱਚ ਪਹੁੰਚੀ ਅਤੇ ਉੱਥੋਂ ਦੀ ਲਾਈਟ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਸ਼ਾਇਦ ਲੌਂਜ ਅਤੇ ਕਿਚਨ ਦੀ ਲਾਈਟ ਬਾਹਰੋਂ ਬੰਦ ਕਰ ਦਿੱਤੀ ਗਈ ਸੀ, ਇਸ ਕਰਕੇ ਉੱਥੇ ਲਾਈਟ ਚਲਾਉਣ ਤੇ ਵੀ ਰੋਸ਼ਨੀ ਨਹੀਂ ਹੋਈ। ਮੈਂ ਚੰਦ ਦੀ ਹਲਕੀ ਰੋਸ਼ਨੀ ਦੇ ਵਿੱਚ ਹੀ ਕੁਝ ਖਾਣ ਦੀ ਕੋਸ਼ਿਸ਼ ਕੀਤੀ ਕਿ ਉਸ ਸਮੇਂ ਹੀ ਪਿੱਛੇ ਤੋਂ ਕੁਝ ਡਿੱਗਣ ਦੀ ਆਵਾਜ਼ ਸੁਣਾਈ ਦਿੱਤੀ, ਪਰ ਅਚਾਨਕ ਹੀ ਮੇਰੇ ਮੂੰਹ ਤੇ ਕਿਸੇ ਨੇ ਰੁਮਾਲ ਰੱਖ ਦਿੱਤਾ ਤੇ ਮੈਂ ਬੇਹੋਸ਼ ਹੋ ਕੇ ਉਸ ਆਦਮੀ ਦੀਆਂ ਬਾਹਾਂ ਦੇ ਵਿੱਚ ਲਟਕ ਗਈ। ਆਖਰੀ ਸਮੇਂ ਦੇ ਵਿੱਚ ਬਸ ਮੈਨੂੰ ਇੱਕ ਹੀ ਆਵਾਜ਼ ਸੁਣਾਈ ਦਿੱਤੀ ਸੀ, ਜੋ ਕਹਿ ਰਿਹਾ ਸੀ ਕਿ ਹੁਣ ਮੈਨੂੰ ਤੁਹਾਡੇ ਤੋਂ ਕੋਈ ਅਲੱਗ ਨਹੀਂ ਕਰ ਸਕਦਾ, ਤੁਹਾਡਾ ਪਿਓ ਵੀ ਨਹੀਂ, ਅਤੇ ਉਸ ਤੋਂ ਬਾਅਦ ਮੈਨੂੰ ਕੋਈ ਹੋਸ਼ ਨਹੀਂ ਰਿਹਾ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਆਪਣੇ ਕਮਰੇ ਦੇ ਵਿੱਚ ਹੀ ਸੀ, ਪਰ ਮੇਰੀ ਹਾਲਤ ਬਹੁਤ ਖਰਾਬ ਸੀ। ਮੇਰੇ ਕੱਪੜੇ ਕਈ ਜਗ੍ਹਾ ਤੋਂ ਪਾਟੇ ਹੋਏ ਸਨ ਅਤੇ ਮੇਰੀ ਹਾਲਤ ਬਹੁਤ ਦਰਦਨਾਕ ਸੀ। ਅਚਾਨਕ ਮੈਂ ਫਿਰ ਤੋਂ ਬੇਹੋਸ਼ ਹੋਣ ਲੱਗੀ ਅਤੇ ਮੈਂ ਦੁਬਾਰਾ ਤੋਂ ਆਪਣੇ ਹੋਸ਼ ਗਵਾ ਬੈਠੀ। ਮੈਨੂੰ ਕੁਝ ਵੀ ਯਾਦ ਨਹੀਂ ਰਿਹਾ। ਦੁਪਹਿਰ ਦੇ ਸਮੇਂ ਮੇਰੀ ਮਾਂ ਨੇ ਮੈਨੂੰ ਝੰਜੋੜ ਕੇ ਉਠਾਇਆ, ਜਿਸ ਦੇ ਨਾਲ ਮੇਰੀਆਂ ਅੱਖਾਂ ਤੁਰੰਤ ਖੁੱਲ੍ਹ ਗਈਆਂ ਅਤੇ ਮੈਨੂੰ ਦੇਖ ਕੇ ਉਹ ਉੱਚੀ-ਉੱਚੀ ਰੋਣ ਲੱਗੀ, ਪਰ ਮੈਂ ਉਹਨਾਂ ਨੂੰ ਜਲਦੀ ਨਾਲ ਚੁੱਪ ਕਰਾ ਦਿੱਤਾ। ਮੇਰਾ ਹੱਥ ਆਪਣੇ ਆਪ ਉਹਨਾਂ ਦੇ ਬੁੱਲ੍ਹਾਂ ਤੇ ਚਲਾ ਗਿਆ ਸੀ। ਮੈਂ ਉਹਨਾਂ ਦੇ ਗਲ ਦੇ ਨਾਲ ਲੱਗ ਗਈ ਅਤੇ ਮੇਰੀਆਂ ਅੱਖਾਂ ਦੇ ਵਿੱਚੋਂ ਇੱਕ ਵੀ ਹੰਝੂ ਨਹੀਂ ਡਿੱਗਿਆ। ਜੋ ਮੇਰੇ ਨਾਲ ਹੋ ਚੁੱਕਿਆ ਸੀ, ਮੇਰਾ ਦਿਲ ਇਹ ਸੋਚ ਕੇ ਰੋਣ ਲੱਗਿਆ ਸੀ। ਮੈਂ ਸੱਚਾਈ ਤੋਂ ਭੱਜਣਾ ਚਾਹੁੰਦੀ ਸੀ, ਪਰ ਮੇਰੇ ਨਾਲ ਬਹੁਤ ਗਲਤ ਹੋ ਚੁੱਕਿਆ ਸੀ। ਪਰ ਮੇਰੇ ਨਾਲ ਗਲਤ ਕਰਨ ਵਾਲਾ ਕੌਣ ਸੀ, ਇਹ ਮੈਂ ਨਹੀਂ ਜਾਣਦੀ ਸੀ, ਪਰ ਮੈਂ ਆਪਣੀ ਮਾਂ ਨੂੰ ਇਸ ਤਰ੍ਹਾਂ ਰੋਂਦੇ ਹੋਏ ਨਹੀਂ ਦੇਖ ਸਕਦੀ ਸੀ। ਮੇਰੇ ਹੰਝੂ ਤਾਂ ਮੇਰੀਆਂ ਅੱਖਾਂ ਦੇ ਵਿੱਚ ਹੀ ਸੁੱਕ ਚੁੱਕੇ ਸਨ। ਹੁਣ ਮੈਂ ਜਿਵੇਂ ਤਿਵੇਂ ਆਪਣੇ ਦਿਲ ਨੂੰ ਸਮਝਾਉਣ ਲੱਗੀ ਕਿ ਮੈਂ ਬਿਲਕੁਲ ਠੀਕ ਹਾਂ, ਮੈਨੂੰ ਕੁਝ ਵੀ ਨਹੀਂ ਹੋਇਆ ਹੈ, ਪਰ ਮੈਨੂੰ ਫਿਰ ਵੀ ਆਪਣੇ ਸਰੀਰ ਦੇ ਵਿੱਚ ਕਈ ਬਦਲਾਅ ਮਹਿਸੂਸ ਹੋ ਰਹੇ ਸਨ। ਦਰਦ ਦੇ ਕਾਰਨ ਮੇਰਾ ਸਰੀਰ ਟੁੱਟਦਾ ਹੋਇਆ ਮਹਿਸੂਸ ਹੋ ਰਿਹਾ ਸੀ, ਪਰ ਮੈਂ ਆਪਣੇ ਆਪ ਨੂੰ ਬਹੁਤ ਮਜ਼ਬੂਤ ਦਿਖਾਇਆ। ਜੇਕਰ ਮੈਂ ਆਪਣੀ ਮਾਂ ਦੇ ਸਾਹਮਣੇ ਥੋੜ੍ਹੀ ਜਿਹੀ ਵੀ ਕਮਜ਼ੋਰ ਪੈ ਜਾਂਦੀ ਤਾਂ ਉਹ ਹੋਰ ਜ਼ਿਆਦਾ ਟੁੱਟ ਜਾਂਦੀ ਅਤੇ ਮੈਂ ਅਜਿਹਾ ਨਹੀਂ ਚਾਹੁੰਦੀ ਸੀ। ਮੇਰੇ ਲਈ ਮੇਰੇ ਮਾਂ-ਬਾਪ ਬਹੁਤ ਜ਼ਰੂਰੀ ਸਨ। ਮੈਂ ਉਹਨਾਂ ਨੂੰ ਆਪਣੇ ਤੋਂ ਅਲੱਗ ਕੀਤਾ ਅਤੇ ਚੁੱਪਚਾਪ ਉੱਠ ਕੇ ਬਾਥਰੂਮ ਦੇ ਵਿੱਚ ਬੰਦ ਹੋ ਗਈ। ਸ਼ਾਵਰ ਚਲਾ ਕੇ ਮੈਂ ਚੁੱਪਚਾਪ ਉਸ ਦੇ ਹੇਠਾਂ ਖੜ੍ਹੀ ਹੋ ਗਈ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਰਕਾਰ ਮੇਰੇ ਨਾਲ ਇਹ ਕੀ ਹੋ ਗਿਆ। ਮੇਰੀ ਪੂਰੀ ਜ਼ਿੰਦਗੀ ਬਰਬਾਦ ਹੋ ਚੁੱਕੀ ਸੀ, ਫਿਰ ਵੀ ਮੈਂ ਆਪਣੀਆਂ ਅੱਖਾਂ ਦੇ ਵਿੱਚੋਂ ਇੱਕ ਹੰਝੂ ਨਹੀਂ ਡਿੱਗਣ ਦਿੱਤਾ ਸੀ। ਮੈਂ ਆਪਣੇ ਆਪ ਨੂੰ ਰਗੜ ਕੇ ਸਾਫ਼ ਕੀਤਾ। ਮੈਨੂੰ ਆਪਣੇ ਆਪ ਤੋਂ ਘਿਣ ਮਹਿਸੂਸ ਹੋ ਰਹੀ ਸੀ। ਬਚਪਨ ਤੋਂ ਲੈ ਕੇ ਅੱਜ ਤੱਕ ਮੇਰੇ ਪਾਪਾ ਨੇ ਮੈਨੂੰ ਕਿਸੇ ਕੱਚ ਦੀ ਗੁੜੀਆ ਦੀ ਤਰ੍ਹਾਂ ਸੰਭਾਲ ਕੇ ਰੱਖਿਆ ਸੀ।
ਅਤੇ ਇਹੀ ਹਾਲ ਮੇਰੀ ਮਾਂ ਦਾ ਵੀ ਸੀ। ਮੇਰੀ ਮਾਂ ਕਹਿੰਦੀ ਸੀ ਕਿ ਬੇਟਾ, ਲੜਕੀ ਦੀ ਇੱਜ਼ਤ ਕੰਚ ਦੀ ਤਰ੍ਹਾਂ ਹੁੰਦੀ ਹੈ, ਇਸ ਨੂੰ ਟੁੱਟਣ ਨਾ ਦਿਓ। ਅਤੇ ਮੈਂ ਵੀ ਆਪਣੇ ਮਾਂ-ਬਾਪ ਦੀ ਗੱਲ ਨੂੰ ਪੱਲੇ ਨਾਲ ਬੰਨ੍ਹ ਲਿਆ ਸੀ, ਪਰ ਅੱਜ ਮੇਰੀ ਇੱਜ਼ਤ ਖਰਾਬ ਹੋ ਚੁੱਕੀ ਸੀ। ਮੈਂ ਮੁਸ਼ਕਲ ਦੇ ਨਾਲ ਆਪਣੇ ਆਪ ਨੂੰ ਸੰਭਾਲਿਆ ਸੀ। ਮੈਂ ਆਪਣੇ ਆਪ ਨੂੰ ਇਸ ਤਰ੍ਹਾਂ ਰਗੜ-ਰਗੜ ਕੇ ਸਾਫ਼ ਕਰ ਰਹੀ ਸੀ ਜਿਵੇਂ ਪਤਾ ਨਹੀਂ ਕਿੰਨਾ ਗੰਦ ਮੇਰੇ ਸਰੀਰ ਤੇ ਲੱਗਿਆ ਹੋਇਆ ਸੀ, ਜਿਸ ਨੂੰ ਮੈਂ ਪਾਣੀ ਦੇ ਨਾਲ ਧੋ ਕੇ ਸਾਫ਼ ਕਰਨਾ ਚਾਹੁੰਦੀ ਸੀ, ਪਰ ਇਹ ਗੰਦਗੀ ਪਾਣੀ ਦੇ ਨਾਲ ਸਾਫ਼ ਹੋਣ ਵਾਲੀ ਨਹੀਂ ਸੀ। ਜਦੋਂ ਮੈਂ ਬਾਹਰ ਆਈ ਤਾਂ ਮੇਰੀ ਮਾਂ ਪੂਰੀ ਤਰ੍ਹਾਂ ਚੁੱਪ ਹੋ ਚੁੱਕੀ ਸੀ ਅਤੇ ਚੁੱਪਚਾਪ ਬੈਠੀ ਹੋਈ ਸੀ। ਉਹਨਾਂ ਨੇ ਪਿਆਰ ਨਾਲ ਮੇਰੀ ਗੱਲ੍ਹ ਤੇ ਹੱਥ ਰੱਖਿਆ ਅਤੇ ਰੋਂਦੇ ਹੋਏ ਕਹਿਣ ਲੱਗੀ, ਰੂਹੀ, ਇਹ ਸਭ ਕੀ ਹੈ ਬੇਟਾ? ਤੁਹਾਡੀ ਹਾਲਤ ਅਜਿਹੀ ਕਿਉਂ ਹੈ? ਆਖਰਕਾਰ ਰਾਤ ਨੂੰ ਤੁਹਾਡੇ ਨਾਲ ਕੀ ਹੋਇਆ ਸੀ? ਸਭ ਕੁਝ ਠੀਕ ਤਾਂ ਹੈ ਨਾ? ਉਹਨਾਂ ਦੀ ਆਵਾਜ਼ ਦੇ ਵਿੱਚ ਦਰਦ ਸੀ ਜੋ ਮੇਰੇ ਦਿਲ ਨੂੰ ਚੀਰ ਰਿਹਾ ਸੀ, ਪਰ ਮੈਂ ਆਪਣੇ ਆਪ ਨੂੰ ਸੰਭਾਲਿਆ ਅਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਦੇਖਦੇ ਹੋਏ ਕਿਹਾ, ਮੰਮੀ, ਜ਼ਰੂਰ ਕੁਝ ਨਾ ਕੁਝ ਗਲਤ ਹੋਇਆ ਹੈ। ਤੁਸੀਂ ਚਿੰਤਾ ਨਾ ਕਰੋ ਅਤੇ ਕਿਸੇ ਨੂੰ ਕੁਝ ਵੀ ਦੱਸਣ ਦੀ ਜ਼ਰੂਰਤ ਨਹੀਂ ਹੈ। ਜਦੋਂ ਤੱਕ ਮੈਂ ਆਪਣੇ ਅਪਰਾਧੀ ਨੂੰ ਆਪਣੇ ਆਪ ਨਾ ਲੱਭ ਲਵਾਂ, ਉਦੋਂ ਤੱਕ ਤੁਸੀਂ ਕਿਸੇ ਨੂੰ ਕੁਝ ਨਾ ਦੱਸਿਓ। ਮੇਰੀ ਗੱਲ ਸੁਣ ਕੇ ਉਹਨਾਂ ਨੇ ਤੁਰੰਤ ਸਿਰ ਹਿਲਾਇਆ ਅਤੇ ਕਹਿਣ ਲੱਗੀ, ਬਿਲਕੁਲ ਵੀ ਨਹੀਂ, ਪਰ ਮੈਂ ਤੁਹਾਡੇ ਪਾਪਾ ਨੂੰ ਇਸ ਬਾਰੇ ਜ਼ਰੂਰ ਦੱਸਾਂਗੀ ਤਾਂ ਕਿ ਉਹ ਪਤਾ ਕਰਨ ਕਿ ਇਹ ਹਰਕਤ ਤੁਹਾਡੇ ਨਾਲ ਕਿਸ ਨੇ ਕੀਤੀ। ਪਰ ਮੈਂ ਉਹਨਾਂ ਨੂੰ ਚੁੱਪ ਕਰਾ ਦਿੱਤਾ ਅਤੇ ਸਮਝਾਉਣ ਲੱਗੀ ਕਿ ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਬਦਨਾਮੀ ਤੁਹਾਡੀ ਬੇਟੀ ਦੀ ਹੀ ਹੋਵੇਗੀ, ਪੂਰੀ ਹਵੇਲੀ ਤੁਹਾਡੀ ਬੇਟੀ ਤੇ ਥੂ-ਥੂ ਕਰੇਗੀ ਅਤੇ ਬੇਟੀ ਦੇ ਦਾਗ ਲੱਗ ਜਾਵੇਗਾ ਕਿ ਮੇਰਾ ਹੀ ਚਰਿੱਤਰ ਖਰਾਬ ਹੈ। ਇਸ ਕਰਕੇ ਤੁਸੀਂ ਚੁੱਪ ਰਹੋ ਅਤੇ ਤਮਾਸ਼ਾ ਹੁੰਦੇ ਹੋਏ ਦੇਖੋ। ਮੈਂ ਖੁਦ ਉਸ ਆਦਮੀ ਨੂੰ ਲੱਭ ਲਵਾਂਗੀ ਜਿਸ ਨੇ ਇਹ ਕੀਤਾ ਹੈ। ਇਹ ਆਦਮੀ ਕੋਈ ਹੋਰ ਨਹੀਂ ਬਲਕਿ ਸਾਡੀ ਹੀ ਹਵੇਲੀ ਦਾ ਹੈ। ਮੈਂ ਉਸ ਆਦਮੀ ਨੂੰ ਕਦੇ ਵੀ ਮਾਫ਼ ਨਹੀਂ ਕਰਾਂਗੀ। ਜਦੋਂ ਤੱਕ ਮੈਂ ਉਸ ਆਦਮੀ ਨੂੰ ਪੰਚਾਇਤ ਦੇ ਵਿੱਚ ਨਹੀਂ ਖਿੱਚ ਲਿਆਉਂਦੀ, ਮੈਨੂੰ ਚੈਨ ਨਹੀਂ ਮਿਲੇਗੀ। ਮੇਰੀ ਮਾਂ ਮੇਰੇ ਇਰਾਦੇ ਜਾਣ ਕੇ ਡਰ ਗਈ ਸੀ, ਪਰ ਮੈਂ ਜਲਦੀ ਹੀ ਉਹਨਾਂ ਨੂੰ ਸ਼ਾਂਤ ਕਰ ਦਿੱਤਾ ਸੀ। ਸਮਾਂ ਆਪਣੀ ਰਫ਼ਤਾਰ ਦੇ ਨਾਲ ਬੀਤ ਰਿਹਾ ਸੀ। ਮੇਰੀ ਨਿਗਾਹ ਸਾਰਿਆਂ ਤੇ ਬਾਜ਼ ਦੀ ਤਰ੍ਹਾਂ ਸੀ। ਇਸ ਘਟਨਾ ਤੋਂ ਬਾਅਦ ਮੈਂ ਬਹੁਤ ਬਿਮਾਰ ਹੋ ਗਈ ਸੀ। ਮੇਰੇ ਪਾਪਾ ਇੱਕ ਪਲ ਦੇ ਲਈ ਵੀ ਮੇਰੇ ਸਿਰਹਾਣੇ ਤੋਂ ਨਹੀਂ ਹਟਦੇ ਸਨ। ਮੈਨੂੰ ਆਪਣੀ ਬਿਮਾਰੀ ਦੇ ਵਿੱਚ ਵੀ ਉਸ ਰਾਤ ਦੀ ਤਕਲੀਫ਼ ਯਾਦ ਆਉਂਦੀ ਸੀ ਤਾਂ ਮੇਰਾ ਦਿਲ ਖੂਨ ਦੇ ਹੰਝੂ ਰੋਂਦਾ ਸੀ, ਪਰ ਮੈਂ ਇੱਕ ਵਾਰ ਵੀ ਆਪਣੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਡਿੱਗਣ ਦਿੱਤੇ ਸੀ। ਇਸ ਘਟਨਾ ਨੂੰ ਦੋ ਹਫ਼ਤੇ ਹੋ ਚੁੱਕੇ ਸਨ ਅਤੇ ਮੈਨੂੰ ਹੁਣ ਆਪਣੇ ਅੰਦਰ ਹੋਰ ਵੀ ਕੁਝ ਬਦਲਾਅ ਮਹਿਸੂਸ ਹੋ ਰਹੇ ਸਨ। ਮੇਰੀ ਸਿਹਤ ਕਾਫੀ ਖਰਾਬ ਹੋ ਰਹੀ ਸੀ। ਮੇਰੀ ਮਾਂ ਮੇਰੇ ਨਾਲ ਹੋਈ ਇਸ ਘਟਨਾ ਤੋਂ ਚੰਗੀ ਤਰ੍ਹਾਂ ਜਾਣੂ ਸੀ ਅਤੇ ਮੇਰੀ ਇਸ ਸਥਿਤੀ ਨੂੰ ਵੀ ਮਹਿਸੂਸ ਕਰ ਰਹੀ ਸੀ ਜੋ ਫਿਲਹਾਲ ਮੇਰੇ ਸਰੀਰ ਦੇ ਵਿੱਚ ਬਦਲਾਅ ਹੋ ਰਹੇ ਸਨ। ਉਹਨਾਂ ਦਾ ਦਿਲ ਬਹੁਤ ਪਰੇਸ਼ਾਨ ਹੋ ਰਿਹਾ ਸੀ। ਉਹ ਲਗਾਤਾਰ ਮੈਨੂੰ ਆਪਣੀ ਸਿਹਤ ਦਾ ਧਿਆਨ ਰੱਖਣ ਦੇ ਲਈ ਕਹਿੰਦੀ ਰਹਿੰਦੀ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੰਮੀ ਇਸ ਤਰ੍ਹਾਂ ਕਿਉਂ ਕਹਿ ਰਹੀ ਹੈ, ਪਰ ਮੈਂ ਉਹਨਾਂ ਨੂੰ ਕਦੇ ਵੀ ਕੋਈ ਸਵਾਲ ਨਹੀਂ ਕੀਤਾ। ਇੱਕ ਤਾਂ ਉਹ ਮੇਰੇ ਨਾਲ ਹੋਈ ਇਸ ਘਟਨਾ ਤੋਂ ਬਾਅਦ ਬਹੁਤ ਡਰ ਗਈ ਸੀ ਅਤੇ ਉਹਨਾਂ ਦੇ ਕਹਿਣ ਤੇ ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਸੰਭਾਲ ਰਹੀ ਸੀ।
ਦੋ ਦਿਨਾਂ ਤੋਂ ਮੈਨੂੰ ਬਹੁਤ ਉਲਟੀਆਂ ਆ ਰਹੀਆਂ ਸਨ। ਪਹਿਲਾਂ ਤਾਂ ਮੈਂ ਸੋਚਿਆ ਕਿ ਮੇਰਾ ਪੇਟ ਖਰਾਬ ਹੈ, ਪਰ ਮੈਨੂੰ ਨਹੀਂ ਪਤਾ ਸੀ ਕਿ ਮੈਂ ਜਲਦੀ ਹੀ ਬਦਨਾਮੀ ਦਾ ਇੱਕ ਦਾਗ ਆਪਣੇ ਨਾਲ ਜੋੜਨ ਵਾਲੀ ਹਾਂ। ਮੇਰੀ ਸਿਹਤ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਸੀ ਕਿ ਮੈਂ ਬਹੁਤ ਮੁਸ਼ਕਲ ਦੇ ਨਾਲ ਹੇਠਾਂ ਉਤਰ ਕੇ ਆਈ ਸੀ। ਸਾਹਮਣੇ ਸਾਰੇ ਲੋਕ ਮੇਜ਼ ਤੇ ਬੈਠੇ ਨਾਸ਼ਤਾ ਕਰ ਰਹੇ ਸਨ। ਮੈਨੂੰ ਦੇਖਦੇ ਹੀ ਚਾਚਾ ਜੀ ਨੇ ਮੈਨੂੰ ਵੀ ਖਾਣੇ ਦੇ ਲਈ ਬੁਲਾਇਆ। ਮੈਂ ਹੱਸ ਕੇ ਜਿਵੇਂ ਹੀ ਉਹਨਾਂ ਦੇ ਵੱਲ ਵਧੀ, ਮੈਨੂੰ ਅਚਾਨਕ ਚੱਕਰ ਆਇਆ ਅਤੇ ਮੈਂ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਪਈ। ਜਲਦੀ ਨਾਲ ਮੇਰੇ ਪਾਪਾ ਮੈਨੂੰ ਲੈ ਕੇ ਹਸਪਤਾਲ ਦੇ ਵੱਲ ਭੱਜੇ। ਮੇਰੀ ਮਾਂ ਮੈਨੂੰ ਹਸਪਤਾਲ ਲੈ ਕੇ ਜਾਣ ਦੇ ਹੱਕ ਦੇ ਵਿੱਚ ਨਹੀਂ ਸੀ। ਸ਼ਾਇਦ ਉਹ ਮੇਰੀ ਹਾਲਤ ਸਮਝ ਚੁੱਕੀ ਸੀ ਅਤੇ ਉਸੇ ਗੱਲ ਤੋਂ ਹੀ ਉਹ ਘਬਰਾਈ ਹੋਈ ਸੀ। ਉਹ ਲੋਕ ਮੈਨੂੰ ਇੱਕ ਲੇਡੀ ਡਾਕਟਰ ਦੇ ਕੋਲ ਲੈ ਗਏ। ਮੇਰੇ ਤਾਇਆ ਜੀ ਨੇ ਸਖਤੀ ਨਾਲ ਕਿਹਾ ਸੀ ਕਿ ਮੈਨੂੰ ਕੋਈ ਮਰਦ ਡਾਕਟਰ ਨਹੀਂ ਦੇਖੇਗਾ। ਵੈਸੇ ਤਾਂ ਮੇਰੇ ਤਾਇਆ ਜੀ ਪੜ੍ਹਾਈ ਦੇ ਖਿਲਾਫ ਸਨ, ਪਰ ਜਦੋਂ ਸਾਡੇ ਘਰ ਦੀਆਂ ਔਰਤਾਂ ਦੀ ਹਾਲਤ ਖਰਾਬ ਹੁੰਦੀ ਸੀ ਤਾਂ ਉਹ ਸਿਰਫ ਲੇਡੀ ਡਾਕਟਰ ਨੂੰ ਹੀ ਬੁਲਾਉਂਦੇ ਸਨ। ਉਹਨਾਂ ਦੀ ਇਹ ਸੋਚ ਮੈਨੂੰ ਕਦੇ ਸਮਝ ਨਹੀਂ ਆਈ ਸੀ, ਪਰ ਉਹਨਾਂ ਦੀ ਇਸ ਗੱਲ ਤੇ ਮੈਂ ਬਸ ਹੱਸ ਪੈਂਦੀ ਸੀ। ਮੇਰੀ ਅੱਖ ਮੇਰੀ ਮਾਂ ਦੀ ਰੋਣ ਦੀ ਆਵਾਜ਼ ਦੇ ਨਾਲ ਖੁੱਲ੍ਹੀ। ਸ਼ਾਇਦ ਮੇਰੇ ਨਾਲ ਹੋਏ ਜ਼ੁਲਮ ਦੀ ਸੱਚਾਈ ਸਾਰਿਆਂ ਨੂੰ ਪਤਾ ਲੱਗ ਗਈ ਸੀ। ਜਿਵੇਂ ਹੀ ਮੇਰੀਆਂ ਅੱਖਾਂ ਖੁੱਲ੍ਹੀਆਂ, ਮੇਰੀ ਮਾਂ ਨੇ ਮੈਨੂੰ ਗਲ ਦੇ ਨਾਲ ਲਗਾ ਲਿਆ। ਉਹ ਰੋਂਦੇ ਹੋਏ ਕਹਿਣ ਲੱਗੀ, ਜਿਸ ਗੱਲ ਦਾ ਮੈਨੂੰ ਡਰ ਸੀ ਉਹੀ ਹੋਇਆ ਰੂਹੀ। ਅਸੀਂ ਬਰਬਾਦ ਹੋ ਗਏ। ਤੁਹਾਡੇ ਪਾਪਾ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੇ। ਉਸ ਦਰਿੰਦੇ ਨੇ ਸਾਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ। ਉਹਨਾਂ ਦੀ ਆਵਾਜ਼ ਦੇ ਵਿੱਚ ਮੌਜੂਦ ਦਰਦ ਸਾਫ਼ ਦੱਸ ਰਿਹਾ ਸੀ ਕਿ ਮੇਰੇ ਨਾਲ ਹੋਏ ਜ਼ੁਲਮ ਦੀ ਖ਼ਬਰ ਮੇਰੇ ਪਾਪਾ ਨੂੰ ਵੀ ਮਿਲ ਚੁੱਕੀ ਸੀ। ਅਜੇ ਮੈਂ ਆਪਣੀ ਮਾਂ ਨੂੰ ਸੰਭਾਲ ਹੀ ਰਹੀ ਸੀ ਕਿ ਅਚਾਨਕ ਹੀ ਮੇਰੇ ਪਾਪਾ ਗੁੱਸੇ ਨਾਲ ਚੀਕਦੇ ਹੋਏ ਵਾਰਡ ਦੇ ਵਿੱਚ ਦਾਖਲ ਹੋਏ। ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਇਹ ਦੱਸ ਰਹੇ ਸਨ ਕਿ ਉਹ ਮੇਰੀ ਤਕਲੀਫ ਸਹਿਣ ਨਹੀਂ ਕਰ ਸਕੇ। ਮੈਂ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਮੈਨੂੰ ਦੇਖ ਕੇ ਆਪਣਾ ਮੂੰਹ ਫੇਰ ਲਿਆ ਅਤੇ ਉੱਥੋਂ ਚਲੇ ਗਏ। ਉਹਨਾਂ ਦੇ ਇਸ ਰੁੱਖੇ ਸੁਭਾਅ ਨੇ ਮੈਨੂੰ ਅੰਦਰੋਂ ਅੰਦਰੀ ਮਾਰ ਦਿੱਤਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿੱਚ ਲਈ ਹੋਵੇ। ਜੇਕਰ ਮੈਨੂੰ ਕਿਸੇ ਨਾਲ ਸਭ ਤੋਂ ਜ਼ਿਆਦਾ ਪਿਆਰ ਸੀ ਤਾਂ ਉਹ ਮੇਰੇ ਪਾਪਾ ਹੀ ਸਨ। ਮੈਂ ਉਹਨਾਂ ਦੇ ਲਈ ਪਾਗਲ ਸੀ ਅਤੇ ਅੱਜ ਉਹਨਾਂ ਦਾ ਇਹ ਰੁੱਖਾਪਨ ਦੇਖ ਕੇ ਮੈਂ ਪੂਰੀ ਤਰ੍ਹਾਂ ਪਾਗਲ ਹੋ ਗਈ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੇ ਦਿਲ ਨੂੰ ਕੋਈ ਮਰੋੜ ਰਿਹਾ ਹੋਵੇ। ਇਲਾਜ ਹੋਣ ਤੋਂ ਬਾਅਦ ਮੈਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਦੇ ਦਿੱਤੀ ਗਈ ਅਤੇ ਮੈਂ ਆਪਣੇ ਪਰਿਵਾਰ ਦੇ ਨਾਲ ਘਰ ਵਾਪਸ ਆ ਗਈ। ਜਿਵੇਂ ਹੀ ਮੈਂ ਆਪਣੇ ਕਮਰੇ ਦੇ ਵੱਲ ਵਧੀ ਤਾਂ ਅਚਾਨਕ ਮੇਰੇ ਕੰਨਾਂ ਦੇ ਵਿੱਚ ਇੱਕ ਗੂੰਜਦੀ ਹੋਈ ਆਵਾਜ਼ ਆਈ। ਇਹ ਆਵਾਜ਼ ਮੇਰੇ ਪਾਪਾ ਦੀ ਹੀ ਸੀ। ਉਹ ਗੁੱਸੇ ਨਾਲ ਚੀਕਦੇ ਹੋਏ ਬੋਲੇ, ਰੁਕ ਜਾਓ, ਇਸ ਬਦਚਲਨ ਲੜਕੀ ਨੂੰ ਮੈਂ ਆਪਣੀ ਹਵੇਲੀ ਦੇ ਵਿੱਚ ਨਹੀਂ ਰੱਖ ਸਕਦਾ। ਮੈਂ ਅਵਿਸ਼ਵਾਸ ਦੇ ਨਾਲ ਆਪਣੇ ਪਾਪਾ ਦੇ ਵੱਲ ਦੇਖਿਆ। ਇਹ ਮੇਰੇ ਉਹੀ ਪਾਪਾ ਸਨ ਜੋ ਮੈਨੂੰ ਸਾਰੇ ਲੋਕਾਂ ਦੇ ਵਿੱਚ ਬਹੁਤ ਮਾਣ ਸਨਮਾਨ ਦਿੰਦੇ ਸਨ। ਉਹਨਾਂ ਦਾ ਵੱਸ ਨਹੀਂ ਚੱਲਦਾ ਸੀ ਕਿ ਉਹ ਮੈਨੂੰ ਆਪਣੇ ਸਿਰ ਤੇ ਬਿਠਾ ਲੈਣ ਅਤੇ ਅੱਜ ਜਦੋਂ ਮੈਨੂੰ ਉਹਨਾਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਸੀ ਤਾਂ ਉਹਨਾਂ ਨੇ ਮੇਰੇ ਤੋਂ ਮੂੰਹ ਮੋੜ ਲਿਆ ਸੀ। ਮੈਂ ਉਹਨਾਂ ਦੀ ਗੱਲ ਸੁਣ ਕੇ ਜ਼ਮੀਨ ਤੇ ਡਿੱਗ ਪਈ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਨੂੰ ਕਿਸੇ ਨੇ ਅਸਮਾਨ ਤੋਂ ਧੱਕਾ ਦੇ ਦਿੱਤਾ, ਜ਼ਮੀਨ ਤੇ ਸਿੱਟ ਦਿੱਤਾ ਹੋਵੇ। ਮੈਂ ਆਪਣੇ ਪਾਪਾ ਦੇ ਵੱਲ ਦੇਖਿਆ ਤਾਂ ਉਹ ਫਿਰ ਤੋਂ ਬੋਲੇ ਕਿ ਮੈਂ ਇਸ ਲੜਕੀ ਨੂੰ ਹੋਰ ਆਪਣੇ ਪਰਿਵਾਰ ਦਾ ਹਿੱਸਾ ਨਹੀਂ ਬਣਾ ਕੇ ਰੱਖ ਸਕਦਾ। ਇਸ ਨੂੰ ਕਹੋ ਕਿ ਜਿਸ ਦੇ ਨਾਲ ਇਸ ਨੇ ਆਪਣਾ ਮੂੰਹ ਕਾਲਾ ਕੀਤਾ ਹੈ, ਉਸ ਦੇ ਨਾਲ ਹੀ ਚਲੀ ਜਾਵੇ।
ਮੈਂ ਉਸ ਨੂੰ ਹੁਣ ਆਪਣੇ ਘਰ ਦੇ ਵਿੱਚ ਨਹੀਂ ਰੱਖਾਂਗਾ। ਮੇਰੀਆਂ ਅੱਖਾਂ ਉਸ ਸਮੇਂ ਹੀ ਭਰ ਆਈਆਂ ਸਨ। ਇਹ ਪਹਿਲੀ ਵਾਰ ਸੀ ਜਦੋਂ ਉਸ ਜ਼ੁਲਮ ਤੋਂ ਬਾਅਦ ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਆਏ ਸਨ। ਮੇਰੀਆਂ ਅੱਖਾਂ ਦੇ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸਨ, ਜਿਨ੍ਹਾਂ ਨੂੰ ਮੈਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਮੇਰੇ ਪਾਪਾ ਜਲਦੀ-ਜਲਦੀ ਤੁਰਦੇ ਹੋਏ ਮੇਰੇ ਕੋਲ ਆਏ ਅਤੇ ਮੇਰੀ ਬਾਂਹ ਫੜ ਲਈ। ਇਸ ਤੋਂ ਪਹਿਲਾਂ ਕਿ ਉਹ ਮੈਨੂੰ ਘਸੀੜਦੇ, ਸਾਡੇ ਵਿਚਕਾਰ ਮੇਰੇ ਤਾਊ ਜੀ ਆ ਗਏ। ਉਹਨਾਂ ਨੇ ਮੇਰੇ ਪਾਪਾ ਦੀਆਂ ਅੱਖਾਂ ਦੇ ਵਿੱਚ ਦੇਖਦੇ ਹੋਏ ਕਿਹਾ, ਤੁਹਾਡੀ ਬੇਟੀ ਨੇ ਜੋ ਕਰਨਾ ਸੀ ਉਹ ਕਰ ਚੁੱਕੀ ਹੈ। ਹੁਣ ਜੇਕਰ ਤੁਸੀਂ ਇਸ ਨੂੰ ਪਰਿਵਾਰ ਦੇ ਵਿੱਚੋਂ ਬੇਦਖਲ ਕਰੋਗੇ ਅਤੇ ਹਵੇਲੀ ਤੋਂ ਕੱਢ ਦਿਓਗੇ ਤਾਂ ਇਹ ਸਾਡੇ ਲਈ ਸ਼ਰਮਿੰਦਗੀ ਦਾ ਕਾਰਨ ਬਣੇਗਾ ਅਤੇ ਮੈਂ ਅਜਿਹਾ ਕੋਈ ਕੰਮ ਨਹੀਂ ਕਰਨਾ ਚਾਹੁੰਦਾ ਜੋ ਸਾਡੀ ਇੱਜ਼ਤ ਦੇ ਲਈ ਧੱਬਾ ਬਣੇ। ਬਹੂ, ਇਸ ਨੂੰ ਕਮਰੇ ਦੇ ਵਿੱਚ ਛੱਡ ਕੇ ਆਓ, ਅਸੀਂ ਕੋਈ ਇੰਤਜ਼ਾਮ ਕਰਦੇ ਹਾਂ। ਮੈਂ ਰੋਂਦੀ ਹੋਈ ਉੱਥੋਂ ਚਲੀ ਗਈ ਸੀ। ਮੈਂ ਆਪਣੇ ਕਮਰੇ ਦੇ ਵਿੱਚ ਆ ਕੇ ਬਹੁਤ ਰੋਈ ਸੀ। ਮੇਰੀ ਆਵਾਜ਼ ਪੂਰੇ ਕਮਰੇ ਦੇ ਵਿੱਚ ਗੂੰਜ ਰਹੀ ਸੀ। ਮੇਰੀ ਮਾਂ ਮੈਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਮੇਰਾ ਰੋਣਾ ਇੱਕ ਮਿੰਟ ਦੇ ਲਈ ਵੀ ਨਹੀਂ ਰੁਕਿਆ ਸੀ। ਮੈਂ ਆਪਣੇ ਦਿਲ ਦਾ ਸਾਰਾ ਦਰਦ ਰੋ ਰੋ ਕੇ ਬਾਹਰ ਕੱਢ ਦਿੱਤਾ। ਅੱਜ ਮੈਨੂੰ ਪਹਿਲੀ ਵਾਰ ਅਜਿਹਾ ਲੱਗਿਆ ਕਿ ਮੇਰੇ ਸਿਰ ਤੇ ਮੇਰੇ ਪਾਪਾ ਦਾ ਹੱਥ ਨਹੀਂ ਹੈ, ਕਿਉਂਕਿ ਜਦੋਂ ਮੇਰੇ ਸਿਰ ਤੋਂ ਪਾਪਾ ਨੇ ਆਪਣਾ ਹੱਥ ਹਟਾ ਲਿਆ, ਮੈਨੂੰ ਲੱਗਿਆ ਕਿ ਮੇਰਾ ਇਸ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਹੈ। ਸਮਾਂ ਆਪਣੀ ਰਫ਼ਤਾਰ ਦੇ ਨਾਲ ਚੱਲ ਰਿਹਾ ਸੀ ਅਤੇ ਚਾਚਾ ਜੀ ਨੇ ਵੀ ਸਾਡੇ ਨਾਲ ਸਾਰੇ ਰਿਸ਼ਤੇ ਤੋੜ ਦਿੱਤੇ ਸਨ। ਉਹਨਾਂ ਨੇ ਕਹਿ ਦਿੱਤਾ ਸੀ ਕਿ ਉਹ ਆਪਣੇ ਕਾਬਲ ਬੇਟੇ ਦਾ ਵਿਆਹ ਇਸ ਚਰਿੱਤਰਹੀਣ ਲੜਕੀ ਦੇ ਨਾਲ ਜਮਾਂ ਵੀ ਨਹੀਂ ਕਰਨਗੇ, ਜੋ ਪਹਿਲਾਂ ਹੀ ਕਿਸੇ ਹੋਰ ਦੇ ਨਾਲ ਮੂੰਹ ਕਾਲਾ ਕਰ ਚੁੱਕੀ ਹੋਵੇ ਅਤੇ ਆਪਣੇ ਪੇਟ ਦੇ ਵਿੱਚ ਕਿਸੇ ਦੀ ਨਜਾਇਜ਼ ਔਲਾਦ ਨੂੰ ਪਾਲ ਰਹੀ ਹੋਵੇ। ਉਹਨਾਂ ਦੇ ਇਸ ਸ਼ਬਦ ਮੇਰੇ ਲਈ ਜ਼ਹਿਰ ਦੀ ਤਰ੍ਹਾਂ ਸਨ। ਮੈਂ ਸਭ ਕੁਝ ਚੁੱਪਚਾਪ ਸਹਿ ਰਹੀ ਸੀ, ਕਿਉਂਕਿ ਮੈਨੂੰ ਬਸ ਆਪਣੇ ਪਰਮਾਤਮਾ ਦੇ ਫੈਸਲੇ ਦਾ ਇੰਤਜ਼ਾਰ ਸੀ। ਸ਼ਾਇਦ ਉਹ ਸਾਰੇ ਇਸ ਗੱਲ ਤੋਂ ਅਣਜਾਣ ਸਨ ਕਿ ਪਰਮਾਤਮਾ ਦੇ ਘਰ ਦੇ ਵਿੱਚ ਦੇਰ ਹੈ, ਹਨੇਰ ਨਹੀਂ। ਮੇਰੇ ਭਰਾਵਾਂ ਨੇ ਵੀ ਮੇਰੇ ਤੋਂ ਮੂੰਹ ਮੋੜ ਲਿਆ ਸੀ। ਜੇਕਰ ਮੇਰਾ ਸਾਥ ਕੋਈ ਦੇ ਰਿਹਾ ਸੀ ਤਾਂ ਉਹ ਸਿਰਫ ਮੇਰੀ ਮਾਂ ਸੀ। ਉਹਨਾਂ ਤੋਂ ਇਲਾਵਾ ਹੋਰ ਕਿਸੇ ਨੇ ਵੀ ਮੇਰਾ ਸਾਥ ਨਹੀਂ ਦਿੱਤਾ ਸੀ, ਬਲਕਿ ਮੇਰੇ ਪਾਪਾ ਨੇ ਵੀ ਮੇਰਾ ਸਾਥ ਛੱਡ ਦਿੱਤਾ ਸੀ। ਮੇਰੀ ਪ੍ਰੈਗਨੈਂਸੀ ਨੂੰ ਵੀ ਹੁਣ ਪੰਜ ਮਹੀਨੇ ਹੋ ਗਏ ਸਨ। ਮੈਂ ਹੁਣ ਕਾਫੀ ਬਿਮਾਰ ਰਹਿਣ ਲੱਗੀ ਸੀ। ਇੱਕ ਤਾਂ ਘਰ ਵਾਲਿਆਂ ਦੀ ਬੇਰੁਖੀ ਮੈਨੂੰ ਅੰਦਰ ਹੀ ਅੰਦਰ ਮਾਰ ਰਹੀ ਸੀ ਅਤੇ ਉੱਪਰੋਂ ਮੈਨੂੰ ਡਾਕਟਰ ਨੇ ਦੱਸਿਆ ਸੀ ਕਿ ਮੇਰੀ ਡਿਲੀਵਰੀ ਦੇ ਵਿੱਚ ਬਹੁਤ ਪਰੇਸ਼ਾਨੀਆਂ ਹੋ ਸਕਦੀਆਂ ਹਨ। ਹਾਲਾਂਕਿ ਅਜੇ ਤੱਕ ਮੈਂ ਇਹ ਗੱਲ ਨਹੀਂ ਜਾਣ ਸਕੀ ਸੀ ਕਿ ਇਹ ਸਭ ਕੁਝ ਕਰਨ ਵਾਲਾ ਕੌਣ ਸੀ। ਦੋ ਦਿਨਾਂ ਬਾਅਦ ਸ਼ਾਹਜਹਾਨ ਘਰ ਆਉਣ ਵਾਲਾ ਸੀ। ਸ਼ਾਹਜਹਾਂ ਹਵੇਲੀ ਦੇ ਵਿੱਚ ਨਹੀਂ ਰਹਿੰਦਾ ਸੀ। ਉਸ ਦਾ ਜ਼ਿਆਦਾਤਰ ਸਮਾਂ ਵਿਦੇਸ਼ ਦੇ ਵਿੱਚ ਹੀ ਲੰਘਦਾ ਸੀ ਅਤੇ ਉਸ ਦੀ ਮਾਂ ਇਸ ਗੱਲ ਤੋਂ ਬਹੁਤ ਜ਼ਿਆਦਾ ਨਾਰਾਜ਼ ਵੀ ਰਹਿੰਦੀ ਸੀ, ਪਰ ਉਹ ਕਿਸੇ ਵੀ ਗੱਲ ਨੂੰ ਕੋਈ ਅਹਿਮੀਅਤ ਨਹੀਂ ਦਿੰਦਾ ਸੀ। ਉਹ ਬਹੁਤ ਸ਼ੌਕੀਨ ਅਤੇ ਖੁਸ਼ ਮਿਜਾਜ ਲੜਕਾ ਸੀ, ਜਿਸ ਨੂੰ ਸ਼ਹਿਰ ਅਤੇ ਉੱਥੋਂ ਦਾ ਮਾਹੌਲ ਬਹੁਤ ਪਸੰਦ ਸੀ। ਮੈਨੂੰ ਇੱਕ ਹੋਰ ਡਰ ਵੀ ਸੀ ਕਿ ਜਦੋਂ ਮੇਰੇ ਪਿਆਰ ਨੂੰ ਮੇਰੀ ਇਸ ਹਾਲਤ ਦੇ ਬਾਰੇ ਪਤਾ ਲੱਗੇਗਾ ਤਾਂ ਉਸ ਦਾ ਕੀ ਰਿਐਕਸ਼ਨ ਹੋਵੇਗਾ। ਉਸ ਨੇ ਕਦੇ ਮੈਨੂੰ ਇਹ ਤਾਂ ਨਹੀਂ ਕਿਹਾ ਸੀ ਕਿ ਉਹ ਮੈਨੂੰ ਪਿਆਰ ਕਰਦਾ ਹੈ, ਪਰ ਉਸ ਦੀਆਂ ਨਜ਼ਰਾਂ ਮੈਨੂੰ ਸਭ ਕੁਝ ਦੱਸ ਚੁੱਕੀਆਂ ਸਨ। ਮੇਰੀ ਚਾਚੀ ਨੇ ਸ਼ਾਹਜਹਾਂ ਨੂੰ ਇਹ ਗੱਲ ਨਹੀਂ ਦੱਸੀ ਸੀ। ਉਹਨਾਂ ਦਾ ਕਹਿਣਾ ਸੀ ਕਿ ਜਦੋਂ ਉਹਨਾਂ ਦਾ ਬੇਟਾ ਵਾਪਸ ਆਵੇਗਾ ਤਾਂ ਉਹ ਖੁਦ ਆਪਣੇ ਪਿਆਰ ਦਾ ਅੰਜਾਮ ਦੇਖ ਲਵੇਗਾ।
ਅਤੇ ਮੈਂ ਵੀ ਇਹੀ ਸਮਝਦੀ ਸੀ, ਪਰ ਕੋਈ ਨਹੀਂ ਜਾਣਦਾ ਸੀ ਕਿ ਮੇਰਾ ਆਖਰੀ ਸਹਾਰਾ ਕੋਈ ਉਹੀ ਬਣੇਗਾ। ਜਿਵੇਂ ਹੀ ਉਹ ਹਵੇਲੀ ਦੇ ਵਿੱਚ ਆਇਆ, ਸਾਰਿਆਂ ਨੂੰ ਜਿਵੇਂ ਸੱਪ ਸੁੰਘ ਗਿਆ ਸੀ। ਉਸ ਨੇ ਸਾਰਿਆਂ ਤੋਂ ਪਹਿਲਾਂ ਮੁਲਾਕਾਤ ਦੇ ਬਾਅਦ ਮੇਰਾ ਹੀ ਜ਼ਿਕਰ ਕੀਤਾ ਸੀ ਕਿ ਰੂਹੀ ਨਹੀਂ ਦਿਖ ਰਹੀ। ਤਾਇਆ ਜੀ ਨੇ ਗੁੱਸੇ ਦੇ ਵਿੱਚ ਭੜਕਦੇ ਹੋਏ ਮੇਰੇ ਸਾਰੇ ਕਾਰਨਾਮਿਆਂ ਦੇ ਬਾਰੇ ਉਸ ਨੂੰ ਦੱਸ ਦਿੱਤਾ। ਸਾਰਿਆਂ ਨੂੰ ਲੱਗਿਆ ਕਿ ਸ਼ਾਹਜਹਾਂ ਮੇਰੇ ਨਾਲ ਰਿਸ਼ਤਾ ਤੋੜ ਦੇਵੇਗਾ। ਉਹ ਸਭ ਤੋਂ ਪਹਿਲਾਂ ਚੁੱਪ ਹੋ ਗਿਆ ਅਤੇ ਉੱਥੋਂ ਉੱਠ ਕੇ ਕਮਰੇ ਦੇ ਵਿੱਚ ਚਲਾ ਗਿਆ। ਕਾਫੀ ਸਮਾਂ ਸੌਣ ਤੋਂ ਬਾਅਦ ਸਭ ਤੋਂ ਪਹਿਲਾਂ ਉਹ ਮੇਰੇ ਕਮਰੇ ਦੇ ਵੱਲ ਆਇਆ ਅਤੇ ਮੈਨੂੰ ਅਜਿਹੀ ਹਾਲਤ ਦੇ ਵਿੱਚ ਦੇਖ ਕੇ ਉਹ ਪਰੇਸ਼ਾਨ ਹੋ ਗਿਆ ਸੀ। ਮੈਂ ਸਾਫ਼ ਉਸ ਦੀਆਂ ਅੱਖਾਂ ਦੇ ਵਿੱਚ ਦਰਦ ਦੇਖਿਆ ਸੀ। ਉਹ ਮੇਰੇ ਵੱਲ ਹੌਲੀ-ਹੌਲੀ ਤੁਰਦਾ ਹੋਇਆ ਆਇਆ ਅਤੇ ਮੇਰੇ ਪੈਰਾਂ ਦੇ ਵੱਲ ਬੈਠ ਗਿਆ, ਜਦੋਂ ਕਿ ਮੈਂ ਡਰਦੀ ਹੋਈ ਉਸ ਤੋਂ ਪਿੱਛੇ ਹਟ ਗਈ। ਉਸ ਨੇ ਮੇਰਾ ਹੱਥ ਫੜਿਆ ਤੇ ਕਿਹਾ, ਮੈਨੂੰ ਸੱਚ ਦੱਸੋ, ਤੁਹਾਡੇ ਨਾਲ ਕੀ ਹੋਇਆ ਹੈ? ਇਹ ਹਵੇਲੀ ਦਾ ਪਹਿਲਾ ਆਦਮੀ ਸੀ ਜਿਸ ਨੇ ਮੇਰੇ ਤੋਂ ਪੁੱਛਿਆ ਸੀ ਕਿ ਤੁਹਾਡੇ ਨਾਲ ਕੀ ਹੋਇਆ ਹੈ ਜੋ ਮੈਂ ਇਸ ਹਾਲਤ ਦੇ ਵਿੱਚ ਹਾਂ। ਮੈਨੂੰ ਬਹੁਤ ਰੋਣਾ ਆਇਆ। ਮੈਂ ਇਸ ਗੱਲ ਦੀ ਪਰਵਾਹ ਕੀਤੇ ਬਗੈਰ ਕਿ ਉਹ ਮੇਰੇ ਲਈ ਗੈਰ ਮਰਦ ਹੈ। ਭਲਾ ਹੀ ਸਾਡਾ ਰਿਸ਼ਤਾ ਪੱਕਾ ਸੀ, ਪਰ ਅਜੇ ਵੀ ਸਾਡਾ ਕੋਈ ਜਾਇਜ਼ ਰਿਸ਼ਤਾ ਨਹੀਂ ਸੀ ਜੋ ਮੈਂ ਉਸ ਦੇ ਇੰਨੇ ਜ਼ਿਆਦਾ ਨੇੜੇ ਹੁੰਦੀ। ਮੈਂ ਬਿਨਾਂ ਸੋਚੇ ਸਮਝੇ ਉਸ ਦੇ ਗਲ ਲੱਗ ਗਈ ਅਤੇ ਜ਼ੋਰ-ਜ਼ੋਰ ਦੀ ਰੋਣ ਲੱਗੀ। ਉਸ ਨੇ ਬਹੁਤ ਮੁਸ਼ਕਲ ਦੇ ਨਾਲ ਮੈਨੂੰ ਸੰਭਾਲਿਆ ਅਤੇ ਮੈਂ ਉਸ ਨੂੰ ਰੋਂਦੇ ਹੋਏ ਆਪਣੇ ਉੱਪਰ ਹੋਏ ਜ਼ੁਲਮ ਦੇ ਬਾਰੇ ਦੱਸ ਦਿੱਤਾ। ਮੇਰਾ ਰੋਣਾ ਉਸ ਨੂੰ ਵੀ ਰਵਾ ਗਿਆ ਸੀ। ਉਹ ਤੁਰੰਤ ਮੈਨੂੰ ਹਸਪਤਾਲ ਲੈ ਕੇ ਗਿਆ ਅਤੇ ਮੇਰਾ ਡੀ ਐਨ ਏ ਟੈਸਟ ਕਰਵਾਇਆ। ਨਾਲ ਹੀ ਉਸਨੇ ਹਵੇਲੀ ਦੇ ਸਾਰੇ ਲੜਕਿਆਂ ਦਾ ਵੀ ਡੀ ਐਨ ਏ ਟੈਸਟ ਕਰਵਾਇਆ, ਇੱਥੋਂ ਤੱਕ ਕਿ ਉਸਨੇ ਮੇਰੇ ਭਰਾਵਾਂ ਨੂੰ ਵੀ ਨਹੀਂ ਛੱਡਿਆ ਅਤੇ ਆਖਰ ਦੇ ਵਿੱਚ ਚਾਚਾ, ਤਾਇਆ ਅਤੇ ਇੱਥੋਂ ਤੱਕ ਕਿ ਮੇਰੇ ਪਾਪਾ ਦਾ ਵੀ ਡੀ ਐਨ ਏ ਟੈਸਟ ਕਰਵਾ ਦਿੱਤਾ। ਮੇਰਾ ਡੀ ਐਨ ਏ ਟੈਸਟ ਜਿਸ ਦੇ ਨਾਲ ਮੈਚ ਹੋਇਆ ਸੀ, ਉਹ ਕੋਈ ਹੋਰ ਨਹੀਂ ਬਲਕਿ ਮੇਰੇ ਤਾਇਆ ਜੀ ਦਾ ਵੱਡਾ ਬੇਟਾ ਸੀ ਅਤੇ ਇਸ ਸੱਚਾਈ ਦੇ ਬਾਰੇ ਤਾਇਆ ਜੀ ਨੂੰ ਪੂਰੀ ਤਰ੍ਹਾਂ ਪਤਾ ਸੀ, ਕਿਉਂਕਿ ਜਦੋਂ ਉਹ ਇਹ ਘਟੀਆ ਹਰਕਤ ਕਰਕੇ ਮੇਰੇ ਕਮਰੇ ਦੇ ਵਿੱਚੋਂ ਨਿਕਲਿਆ ਸੀ ਤਾਂ ਸਭ ਤੋਂ ਪਹਿਲਾਂ ਉਸ ਦਾ ਸਾਹਮਣਾ ਤਾਇਆ ਜੀ ਦੇ ਨਾਲ ਹੀ ਹੋਇਆ ਸੀ। ਉਹਨਾਂ ਨੇ ਉਸ ਨੂੰ ਝਿੜਕਿਆ ਤਾਂ ਜ਼ਰੂਰ ਸੀ, ਪਰ ਉਹਨਾਂ ਨੇ ਉਸ ਨੂੰ ਬਚਾਉਣ ਦੇ ਵਿੱਚ ਮੈਨੂੰ ਗੰਦਾ ਬਣਾ ਦਿੱਤਾ ਸੀ। ਮੈਂ ਪਹਿਲਾਂ ਤੋਂ ਹੀ ਉਹਨਾਂ ਦੀ ਨਿਗਾਹ ਤੋਂ ਡਰਦੀ ਸੀ, ਪਰ ਜਦੋਂ ਉਹਨਾਂ ਨੇ ਆਪਣਾ ਬਦਲਾ ਲਿਆ ਤਾਂ ਉਹਨਾਂ ਨੇ ਮੈਨੂੰ ਪੂਰੀ ਤਰ੍ਹਾਂ ਮਿਟਾ ਕੇ ਰੱਖ ਦਿੱਤਾ ਸੀ। ਮੇਰੇ ਬੱਚੇ ਦੇ ਪੈਦਾ ਹੋਣ ਤੋਂ ਬਾਅਦ ਸ਼ਾਹਜਹਾਂ ਨੇ ਉਸ ਨੂੰ ਆਪਣਾ ਨਾਮ ਦਿੱਤਾ ਅਤੇ ਸਾਰਿਆਂ ਨੇ ਤਾਇਆ ਜੀ ਦੇ ਵੱਡੇ ਬੇਟੇ ਦੇ ਨਾਲ ਆਪਣੇ ਰਿਸ਼ਤੇ ਖਤਮ ਕਰ ਲਏ। ਬੱਚੇ ਦੇ ਪੈਦਾ ਹੋਣ ਤੋਂ ਬਾਅਦ ਸ਼ਾਹਜਹਾਂ ਨੇ ਪੂਰੀ ਇੱਜ਼ਤ ਮਾਣ ਦੇ ਨਾਲ ਮੇਰੇ ਨਾਲ ਵਿਆਹ ਕੀਤਾ ਅਤੇ ਮੈਨੂੰ ਲੈ ਕੇ ਦੁਬਈ ਚਲਾ ਗਿਆ। ਆਖਰੀ ਸਮੇਂ ਦੇ ਵਿੱਚ ਮੈਂ ਆਪਣੇ ਪਾਪਾ ਨੂੰ ਸਿਰਫ ਇੱਕ ਵਾਰ ਦੇਖਿਆ ਅਤੇ ਸ਼ਾਹਜਹਾਂ ਦੇ ਨਾਲ ਚਲੀ ਗਈ, ਕਿਉਂਕਿ ਮੈਨੂੰ ਉਹ ਪਲ ਵਾਰ-ਵਾਰ ਯਾਦ ਆਉਂਦੇ ਸਨ ਜਦੋਂ ਮੇਰੇ ਪਾਪਾ ਨੇ ਮੈਨੂੰ ਭਰੀ ਮਹਿਫਲ ਦੇ ਵਿੱਚ ਠੁਕਰਾ ਦਿੱਤਾ ਸੀ। ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਵੀ ਸਨਮਾਨ ਨਹੀਂ ਦਿੱਤਾ ਸੀ, ਮੇਰੇ ਨਾਲ ਰੁੱਖਾਪਣ ਦਿਖਾਇਆ ਅਤੇ ਉਹ ਪਲ ਮੈਂ ਕਦੇ ਨਹੀਂ ਭੁੱਲ ਸਕੀ। ਉਸ ਪਲ ਨੂੰ ਯਾਦ ਕਰਕੇ ਮੈਂ ਕਦੇ ਵੀ ਉਹਨਾਂ ਨੂੰ ਮਾਫ਼ ਨਹੀਂ ਕਰ ਸਕਦੀ। ਹਾਲਾਂਕਿ ਕੁਝ ਸਾਲ ਬਾਅਦ ਮੇਰਾ ਦਿਲ ਥੋੜ੍ਹਾ ਹਲਕਾ ਹੋ ਗਿਆ ਸੀ। ਸ਼ਾਹਜਹਾਂ ਨੇ ਮੇਰੇ ਬੇਟੇ ਨੂੰ ਇੰਨਾ ਪਿਆਰ ਅਤੇ ਸਨਮਾਨ ਦਿੱਤਾ ਕਿ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਣ ਲੱਗੀ ਸੀ। ਆਖਰਕਾਰ ਥੱਕ ਹਾਰ ਕੇ ਸ਼ਾਹਜਹਾਂ ਦੇ ਸਮਝਾਉਣ ਤੇ ਮੈਂ ਆਪਣੇ ਪਾਪਾ ਨੂੰ ਮਾਫ਼ ਕਰ ਦਿੱਤਾ, ਕਿਉਂਕਿ ਉਹ ਮੇਰੀ ਜੁਦਾਈ ਬਰਦਾਸ਼ਤ ਨਹੀਂ ਕਰ ਸਕੇ ਸਨ।
ਅਤੇ ਬਹੁਤ ਬਿਮਾਰ ਹੋ ਗਏ ਸਨ। ਲਗਭਗ ਤਿੰਨ ਸਾਲਾਂ ਬਾਅਦ ਮੈਂ ਦੁਬਈ ਤੋਂ ਵਾਪਸ ਆਉਣ ਦਾ ਫੈਸਲਾ ਕੀਤਾ ਅਤੇ ਆਪਣੇ ਪਾਪਾ ਦੇ ਗਲ ਲੱਗ ਕੇ ਬਹੁਤ ਜ਼ਿਆਦਾ ਰੋਈ ਸੀ। ਮੈਨੂੰ ਗਲ ਲਗਾ ਕੇ ਉਹ ਖੁਸ਼ ਹੋ ਗਏ ਸਨ ਅਤੇ ਮੇਰੀ ਜ਼ਿੰਦਗੀ ਵੀ ਫਿਰ ਖੁਸ਼ਹਾਲ ਤਰੀਕੇ ਨਾਲ ਲੰਘਣ ਲੱਗੀ ਸੀ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।